ਦਲਵੀਰ ਸਿੰਘ ਗੋਲਡੀ ਨੂੰ ਜਦੋਂ ਜ਼ਿਮਨੀ ਚੋਣ ਦੇ ਵਿੱਚ ਟਿਕਟ ਮਿਲਦੀ ਹੈ, ਦਲਵੀਰ ਸਿੰਘ ਗੋਲਡੀ ਇਲਜ਼ਾਮ ਲਗਾਉਂਦੇ ਆ ਕਿ ਬੇਸ਼ੱਕ ਮੈਨੂੰ ਟਿਕਟ ਦੇ ਦਿੱਤੀ ਗਈ ਸੀ, Congress ਦੇ ਕੁਝ ਆਗੂ ਸੰਗਰੂਰ ਦੇ ਮੈਨੂੰ ਹਰਾਉਣ ਦੇ ਲਈ ਪੂਰੀ ਮਿਹਨਤ ਕਰ ਰਹੇ ਸੀਗੇ।
ਪਰ ਗੋਲਡੀ ਸਾਹਿਬ ਨੇ ਤਾਂ ਕੋਈ ਕੰਪੇਨ ਹੀ ਨਹੀਂ ਕੀਤੀ ਸੀ, ਕਿਸੇ ਕੋਲ ਗਏ ਹੀ ਨਹੀਂ ਵੋਟਾਂ ਮੰਗਣ ਦੇ ਲਈ, ਤਾਂ ਹੀ ਤਾਂ ਸੱਤਰ ਹਜ਼ਾਰ ਦੇ ਉੱਪਰ ਸਿਮਟ ਕੇ ਰਹਿ ਗਏ ਸੀ ਉਹ।
ਹੂੰ ਹੂੰ
ਮੇਰੇ ਕੋਲ ਇੱਕ ਵਾਰ ਗੋਲਡੀ ਸਾਹਿਬ ਕਦੇ ਨਹੀਂ ਆਏ ਮਿਲਣ, ਇਹ ਕਹਿਣ ਕਿ ਵੀ ਮੈਨੂੰ ਮੇਰੀ ਮਦਦ ਕਰੋ।
ਦਲਵੀਰ ਸਿੰਘ ਗੋਲਡੀ ਤੇ ਖਹਿਰਾ ਸਾਹਿਬ ਇਲਜ਼ਾਮ ਲਗਾਉਂਦੇ ਆ ਕਿ ਵਿਜੀਲੈਂਸ ਦੇ ਦਬਾਅ ਕਾਰਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਕਿਹਾ ਕਿ ਜੋ ਓਪਨ ਜਿੰਮਾਂ ਦਿੱਤੀਆਂ ਸੀ ਦਲਵੀਰ ਸਿੰਘ ਗੋਲਡੀ ਵੱਲੋਂ, ਉਹ ਪਚੱਤਰ ਹਜ਼ਾਰ ਦੀ ਥਾਂ ਦੋ ਦੋ ਲੱਖ ਰੁਪਏ ਦਾ ਬਿੱਲ ਪਵਾਏ ਗਏ। ਜੇ ਤੁਹਾਨੂੰ ਪਤਾ ਸੀਗਾ ਕਿ ਭ੍ਰਿਸ਼ਟਾਚਾਰ ਉਹਨਾਂ ਨੇ ਕੀਤਾ, ਫਿਰ ਤੁਸੀਂ ਪਹਿਲਾਂ Congress ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੰਦੇ ਉਹਨਾਂ ਨੂੰ।
ਗੋਲਡੀ ਸਾਹਿਬ ਕੋਈ Congress ਨਾਲ ਨਾਰਾਜ਼ ਹੋ ਕੇ ਨਹੀਂ ਗਏ, ਗੋਲਡੀ ਸਾਹਿਬ ਤਾਂ ਆਪਣੀਆਂ ਕਮਜ਼ੋਰੀਆਂ ਖਾਤਰ ਨੂੰ ਤੇ ਡਰ ਕੇ ਹੋਏ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਹੂੰ
ਅੱਸੀ ਨੱਬੇ ਹਜ਼ਾਰ ਵੋਟ ਸੀ ਸਾਡੀ Congress ਪਾਰਟੀ ਨੂੰ ਜੋ ਸਿਮਰਨਜੀਤ ਸਿੰਘ ਮਾਨ ਨੂੰ ਪੈ ਗਈ ਸੀ।
ਹੂੰ
ਹੁਣ ਤਾਂ ਜੇ Congress ਦੇ ਵਰਕਰਾਂ ਤੇ ਉਤਸ਼ਾਹ ਹੀ ਇੰਨਾ, ਜੋਸ਼ ਹੀ ਇੰਨਾ, ਸਾਡੀ ਸਾਰੀ ਦੀ ਸਾਰੀ ਉਹ ਤਾਂ ਵੋਟ ਉਹੀ ਵਾਪਸ ਆ ਜਾਣੀ ਹੈ।
ਹੂੰ
ਤੇ ਭਗਵੰਤ ਸਿੰਘ ਮਾਨ ਦੋ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਆਪਣੀ ਮੁੱਖ ਮੰਤਰੀ ਦੀ ਕੁਰਸੀ ਛੱਡਣੀ ਪਊਗੀ।
ਦਲਵੀਰ ਸਿੰਘ ਗੋਲਡੀ ਹੋਰੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, Congress ਨੂੰ ਝਟਕਾ ਦੇਖ ਰਹੇ ਹੋ ਇਸ ਨੂੰ ਲੱਗਿਆ ਕਿ?
ਅਸੀਂ ਹੁਣ ਪੂਰਾ ਜ਼ੋਰ ਲਾ ਕੇ ਕਿ ਜਿਹੜਾ Congress ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਿਆ ਗਿਆ, ਇਹਦਾ ਜਵਾਬ ਅਸੀਂ ਦੇਵਾਂਗੇ।
ਹੂੰ ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਦਲਵੀਰ ਸਿੰਘ ਗੋਲਡੀ Congress ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਜਿਸ ਮਗਰੋਂ ਸੰਗਰੂਰ ਦੀ ਕਮਾਨ ਹੈ ਜਿਹੜੀ ਉਹ ਸਾਬਕਾ ਵਿਧਾਇਕ ਸੁਰਿੰਦਰਪਾਲ ਸਿੰਘ ਸੀਵੀਆ ਨੂੰ ਸੌਂਪੀ ਗਈ ਹੈ। ਆਖਰਕਾਰ ਗੋਲਡੀ ਦੇ ਛੱਡਣ ਤੋਂ ਬਾਅਦ ਸੰਗਰੂਰ ਦੇ ਵਿੱਚ ਕੀ ਮਾਹੌਲ ਹੈ? Congress ਵੱਲੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਮੈਦਾਨ ਦੇ ਵਿੱਚ ਨੇ। ਕਿਸ ਸਮੇਂ ਸੰਗਰੂਰ ਦੇ ਵਿੱਚ Congress ਪ੍ਰਤੀ ਕੀ ਮਾਹੌਲ ਹੈ, ਇਸ ਜਾਣਨ ਦੇ ਲਈ ਸੀਬੀਆ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸੀਬੀਆ ਸਾਹਿਬ, ਸਵਾਗਤ ਹੈ ਤੁਹਾਡਾ Lok Point News ਤੇ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਕੰਪੇਨ ਕਿਵੇਂ ਚੱਲਦੀ ਪਈ ਹੈ ਸੰਗਰੂਰ ਦੇ ਵਿੱਚ Congress ਦੀ?
ਬਹੁਤ ਵਧੀਆ ਕੰਪੇਨ ਚੱਲ ਰਹੀ ਹੈ ਜੀ।
ਹੂੰ
Congress ਦੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈ, ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਹੁੰਗਾਰਾ ਹੈ Congress ਪਾਰਟੀ ਦੇ ਲਈ।
ਹੂੰ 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 ਦਲਵੀਰ ਸਿੰਘ ਗੋਲਡੀ ਹੋਰੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, Congress ਨੂੰ ਝਟਕਾ ਦੇਖ ਰਹੇ ਹੋ ਇਸ ਨੂੰ ਲੱਗਿਆ ਕਿ?
ਨਹੀਂ, ਸਾਨੂੰ ਝਟਕਾ ਨਹੀਂ, ਸਾਨੂੰ ਤਾਂ ਹੋਰ ਵੀ ਜ਼ਿਆਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ, ਕਿਉਂਕਿ ਜੇਕਰ ਕੋਈ ਬੰਦਾ ਮੁੱਦਿਆਂ ਦੇ ਉੱਪਰ ਕੋਈ ਛੱਡਦਾ ਨਾ, ਫਿਰ ਤਾਂ ਲੋਕਾਂ ਦੀ ਕੋਈ ਹਮਦਰਦੀ ਵੀ ਕਿਸੇ ਨਾਲ ਹੁੰਦੀ ਹੈ।
ਹੂੰ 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 ਹੂੰ
ਜਦੋਂ ਬੰਦਾ ਆਪਦੇ ਲਾਲਚ ਦੇ ਖਾਤਰ, ਆਪਦੇ ਡਰ ਦੇ ਖਾਤਰ, ਆਪਦੀਆਂ ਕਮਜ਼ੋਰੀਆਂ ਦੇ ਖਾਤਰ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਮਾਰਦਾ, ਉਹਦਾ ਰਿਐਕਸ਼ਨ ਹੁੰਦਾ।
ਹੂੰ ਹੂੰ ਹੂੰ
ਜਿਹੜੇ ਪਾਰਟੀ ਨਾਲ ਜੁੜੇ ਹੋਏ ਲੋਕ ਹੁੰਦੇ ਨੇ, ਵਰਕਰ ਹੁੰਦੇ ਨੇ, ਉਹ ਸਗੋਂ ਇਹ ਸੋਚਦੇ ਆ ਕਿ ਅਸੀਂ ਹੁਣ ਪੂਰਾ ਜ਼ੋਰ ਲਾ ਕੇ ਕਿ ਜਿਹੜਾ Congress ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਿਆ ਗਿਆ, ਇਹਦਾ ਜਵਾਬ ਅਸੀਂ ਦੇਵਾਂਗੇ।
ਹੂੰ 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 ਸੀਬੀਆ ਸਾਹਿਬ, ਤੁਹਾਨੂੰ ਸੰਗਰੂਰ ਜ਼ਿਲ੍ਹੇ ਦੀ ਕਮਾਨ ਸੌਂਪੀ ਗਈ ਹੈ, ਕਿਉਂ ਸੌਂਪੀ ਗਈ ਹੈ, ਕੀ ਕਾਰਨ ਹੈ ਇਸ ਪਿੱਛੇ?
Congress ਦੇ ਨਾਲ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਰਹੇ ਹਾਂ ਤੇ ਪਹਿਲਾਂ ਵੀ ਮੈਂ ਜ਼ਿਲ੍ਹਾ ਪ੍ਰਧਾਨ ਰਿਹਾ।
ਹੂੰ ਹੂੰ ਹੂੰ
ਦੋ ਹਜ਼ਾਰ ਨੌ ਦੇ ਵਿੱਚ ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਸੀ, ਉਦੋਂ ਮੇਰੀ ਪ੍ਰਧਾਨਗੀ ਸੀ, ਜਦੋਂ ਸੱਤ ਸੀਟਾਂ ਸੀ ਸੰਗਰੂਰ ਹਲਕੇ ਤੋਂ ਜਿੱਤੇ ਸੀ।
ਹੂੰ ਜੀ।
ਤੇ ਲੋਕਾਂ ਨਾਲ, ਆਪਣੇ ਵਰਕਰਾਂ ਨਾਲ ਬਹੁਤ ਡੂੰਘਾ ਰਿਸ਼ਤਾ ਮੇਰਾ।
ਹੂੰ ਹੂੰ
ਤੇ ਮੈਂ ਸਮਝਦਾ ਮੈਂ ਹਾਈ ਕਮਾਂਡ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਜਿਹੜੇ ਇਹੋ ਜਿਹੇ ਔਖੇ ਦੇ ਵਕਤ ਦੇ ਵਿੱਚ ਮੇਰੇ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਹੂੰ ਹੂੰ
ਤੇ ਮੈਂ ਯਕੀਨ ਨਾਲ ਕਹਿ ਸਕਦਾ, ਪਾਰਟੀ ਨੂੰ ਵੀ ਯਕੀਨ ਹੋਊਗਾ ਕਿ ਵੀ ਮੈਂ ਉਹ ਜ਼ਿੰਮੇਵਾਰੀ ਨਿਭਾਉਣ ਦੇ ਕਾਬਿਲ ਹੋਊਂਗਾ।
ਹੂੰ
ਤੇ ਮੈਂ ਆਪਦੇ ਤਰਫ ਤੋਂ ਵੀ ਮੈਂ ਯਕੀਨ ਦਿਵਾਉਣਾ ਚਾਹੁੰਦਾ ਆਪਣੀ ਪਾਰਟੀ ਨੂੰ ਵੀ, ਆਪਣੇ ਸਾਰੇ ਸਾਥੀਆਂ ਨੂੰ ਵੀ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਸੰਭਾਲੀ ਹੈ, ਉਮੀਦਾਂ ਮੇਰੇ ਤੋਂ ਰੱਖੀਆਂ, ਉਦੋਂ ਤੋਂ ਵੀ ਅਸੀਂ ਦੁੱਗਣਾ ਤਿੱਗਣਾ ਤਕੜੇ ਹੋ ਕੇ ਉੱਤੇ ਪਹਿਰਾ ਦੇਵਾਂਗੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਇਤਿਹਾਸਕ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਉਹਨੂੰ ਅਸੀਂ ਹਿੰਦੁਸਤਾਨ ਦੀ ਲੋਕ ਸਭਾ ਦੇ ਵਿੱਚ ਭੇਜਾਂਗੇ।
ਹੂੰ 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 ਸੀਬੀਆ ਸਾਹਿਬ, ਜੇਕਰ ਸੰਗਰੂਰ ਦੇ ਵਿੱਚ Congress ਦੀ ਸਥਿਤੀ ਦੇਖੀਏ ਤਾਂ ਦਲਬੀਰ ਸਿੰਘ ਗੋਲਡੀ Congress ਛੱਡ ਕੇ ਜਾ ਚੁੱਕੇ ਨੇ, ਉਧਰ ਦਿੜਬਾ ਹਲਕਾ ਵੀ ਵਿਹਲਾ ਪਿਆ ਹੈ, ਬਜਿੰਦਰ ਸਿੰਗਲਾ ਨੂੰ ਅਨੰਦਪੁਰ ਚੋਣ ਲੜਨ ਲਈ ਭੇਜ ਦਿੱਤਾ ਗਿਆ। ਤਿੰਨ ਹਲਕੇ ਨੇ ਇਸ ਸਮੇਂ ਜਿਹੜਾ ਆਪਾਂ ਖਾਲੀ ਸਮਝੀਏ, ਫਿਰ ਇਸ ਇਹਨਾਂ ਹਾਲਾਤਾਂ ਦੇ ਵਿੱਚ Congress ਕਿਵੇਂ ਆਪਣੀ VOTING ਹੈ ਉਹ ਕਰਵਾ ਸਕੇਗੀ?
ਨਹੀਂ, ਹਲਕੇ ਕੋਈ ਖਾਲੀ ਨਹੀਂ ਹੈ, ਉੱਥੇ Congress ਸਾਡੇ ਸਾਡੇ ਸਾਰੇ ਦੇ ਸਾਰੇ ਵਰਕਰ ਹੈ, ਲੱਗੇ ਹੋਏ ਹੈ।
ਹੂੰ ਹੂੰ
ਤੇ ਜਦੋਂ ਗੋਲਡੀ ਸਾਹਿਬ ਛੱਡ ਕੇ ਗਏ ਸੀਗੇ, ਸਾਨੂੰ ਵੀ ਲੱਗਦਾ ਸੀ ਕਿ ਸ਼ਾਇਦ ਧੂਰੀ ਦਾ ਹਲਕਾ ਖਾਲੀ ਹੋ ਗਿਆ ਹੋਵੇ, ਪਰੰਤੂ ਪਹਿਲੇ ਦਿਨ ਹੀ ਅਸੀਂ ਜਦੋਂ ਉੱਥੇ ਮੀਟਿੰਗ ਕੀਤੀ ਤੇ ਬਹੁਤ ਵੱਡਾ ਇਕੱਠ ਸੀ, ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਸੀ।
ਹੂੰ ਹੂੰ ਹੂੰ
ਹੁਣ ਵੀ ਮੈਂ ਧੂਰੀ ਤੋਂ ਹੀ ਆ ਰਿਹਾ, ਬਹੁਤ ਵੱਡਾ ਯੂਥ Congress ਦਾ ਇਕੱਠ ਸੀ, ਐਡਾ ਇਤਿਹਾਸਿਕ ਇਕੱਠ ਸੀ ਕਿ ਸਾਰੇ ਦਾ ਸਾਰਾ ਜਿਹੜਾ ਪੈਲੇਸ ਸੀ ਸਾਰਾ ਭਰਿਆ ਹੋਇਆ ਸੀ, ਨੱਕੋ ਨੱਕ ਭਰਿਆ ਹੋਇਆ ਸੀ। ਲੋਕਾਂ ਦੇ ਵਿੱਚ ਉਤਸ਼ਾਹ ਸੀ, ਜੋਸ਼ ਸੀ, ਜਿਹੜਾ ਇਸ ਗੱਲ ਦਾ ਪ੍ਰਤੀਕ ਹੈ।
ਹੂੰ ਹੂੰ
ਗੋਲਡੀ ਦੇ ਛੱਡਣ ਤੋਂ ਬਾਅਦ ਜਿਹੜੇ ਵੱਖ-ਵੱਖ ਧੜੇ ਸੀ, ਜਿਨ੍ਹਾਂ ਦੇ ਵਖਰੇਵੇਂ ਸੀ, ਉਹ ਸਾਰੇ ਇਕੱਠੇ ਹੋ ਕੇ ਹੁਣ Congress ਦੇ ਨਾਲ ਜੁੜੇ ਹੈ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜੇ ਬਾਕੀ ਹਲਕੇ ਵੀ ਹੈ ਕਿ ਜਬ ਜੋ ਹਵਾ ਹੁੰਦੀ ਹੈ ਨਾ, ਫਿਜ਼ਾ ਹੁੰਦੀ ਹੈ, ਉਸ ਦੇ ਨਾਲ ਚੱਲਦੀ।
ਹੂੰ
ਜਦੋਂ ਮੈਂ ਦੇਖਿਆ ਆਪ ਪਾਰਟੀ ਦੇ ਵੀ ਜਿੱਥੋਂ ਇਹਨਾਂ ਦੇ ਕਦੇ ਬੂਥ ਵੀ ਨਹੀਂ ਸੀ ਲੱਗੇ, ਉੱਥੋਂ ਵੋਟਾਂ ਜ਼ਿਆਦਾ ਨਿਕਲੀਆਂ, ਜਿੱਥੇ ਇਹਨਾਂ ਦੇ ਕੋਈ ਬੈਠੇ ਹੁੰਦੇ ਸੀਗੇ ਵਰਕਰ, ਉੱਥੋਂ ਵੋਟਾਂ ਘੱਟ ਜਾਂਦੀਆਂ ਸੀ।
ਹੂੰ ਹੂੰ ਹੂੰ
ਕਿਉਂਕਿ ਇੱਕ ਜਦੋਂ ਇੱਕ ਕੈਂਡੀਡੇਟ ਪ੍ਰਤੀ ਭਗਵੰਤ ਸਿੰਘ ਮਾਨ ਦੋ ਵਾਰ ਜਿੱਤਦੇ ਰਹੇ, ਮੈਂ ਸਮਝਦਾ ਵੀ ਜੋ ਦੋ ਵਾਰ ਰਹੇ ਨੇ ਪਾਰਲੀਮੈਂਟ ਦੇ ਮੈਂਬਰ, ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੇ ਹਲਕੇ ਦੇ ਲਈ, ਆਪਣੇ ਵਰਕਰਾਂ ਲਈ ਤਾਂ ਕਦੇ ਕੋਈ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਕੋਈ ਇੱਕ ਵਰਕਰ ਦਾ ਗੱਲ ਦਿਖਾ ਦੇਣ, ਕੋਈ ਵਰਕਰ ਇਹ ਕਹਿ ਦੇ ਕਿ ਕਿਸੇ ਦੁੱਖ ਦੇ ਵਿੱਚ, ਕਿਸੇ ਸੁੱਖ ਦੇ ਵਿੱਚ ਉਹ ਦਸ ਸਾਲਾਂ ਦੇ ਵਿੱਚ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਸੇ ਦੇ ਦੁੱਖ 'ਚ ਸ਼ਾਮਲ ਹੋ ਕੇ ਕਿਸੇ ਵਰਕਰ ਦੀ ਕੋਈ ਬਾਂਹ ਫੜੀ ਹੋਵੇ।
ਹੂੰ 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 ਹੂੰ
ਲੇਕਿਨ ਇੱਕ ਹਵਾ ਹੀ ਹੁੰਦੀ ਹੈ। ਮੈਂ ਸਮਝਦਾ ਅੱਜ ਸੁਖਪਾਲ ਸਿੰਘ ਖਹਿਰਾ ਜੋ ਪੰਜਾਬ ਦੀ ਇੱਕ ਨਿਧੜਕ ਆਵਾਜ਼ ਹੈ, ਸੱਚਾਈ ਦਾ ਪਹਿਰੇਦਾਰ ਹੈ,
ਹੂੰ ਹੂੰ
ਤੇ ਜਿਸ ਦੇ ਕੋਲ ਇੱਕ ਵਿਜ਼ਨ ਹੈ, ਉਹ ਆਪਣੇ ਵਿਜ਼ਨ ਨੂੰ ਵੀ ਲੈ ਕੇ, ਲੋਕਾਂ ਨੂੰ ਪਤਾ ਹੈ ਕਿ ਵੀ ਜਿੱਥੇ ਵੀ ਪੰਜਾਬ ਦੇ ਵਿੱਚ ਅਨਿਆਏ ਹੋਇਆ ਤੇ ਡਟ ਕੇ ਸੁਖਪਾਲ ਸਿੰਘ ਖਹਿਰਾ ਖੜੇ ਆ।
ਹੂੰ
ਬੇਸ਼ੱਕ ਆਪਦੇ ਪਾਰਟੀ ਦੇ ਖਿਲਾਫ ਵੀ ਜੇਕਰ ਕੋਈ ਗੱਲ ਹੋਈ ਹੈ ਤਾਂ ਵੀ ਉਹਨੇ ਬੜੇ ਜ਼ੋਰਦਾਰ ਢੰਗ ਨਾਲ ਵਿਦਨ ਪਾਰਟੀ ਆਪਣੀ ਆਵਾਜ਼ ਉਠਾਈ ਹੈ ਤੇ ਪਾਰਟੀ ਨੇ ਇਸ ਦੇ ਦਿੱਤੇ ਹੋਏ ਸੁਜੈਸ਼ਨਾਂ ਦੇ ਉੱਪਰ ਪਹਿਰਾ ਵੀ ਦਿੱਤਾ, ਉਹਨਾਂ ਨੂੰ ਪ੍ਰਵਾਨ ਵੀ ਕੀਤਾ, ਕਬੂਲ ਵੀ ਕੀਤਾ, ਕਿਉਂਕਿ ਬੰਦੇ ਕੋਲ ਵਿਜ਼ਨ ਹੈ, ਜਦੋਂ ਗੱਲ ਕਰਦਾ ਬੜੇ ਲੌਜਿਕ ਦੇ ਨਾਲ ਗੱਲ ਕਰਦਾ।
ਹੂੰ
ਤੇ ਅੱਜ ਮੈਂ ਸਮਝਦਾ ਸੰਗਰੂਰ ਹਲਕੇ ਦੇ ਲਈ ਤਾਂ ਬਹੁਤ ਵੱਡੀ ਇਸ ਗੱਲ ਦੀ ਮਾਣ ਵਾਲੀ ਗੱਲ ਹੈ ਕਿ ਐਡਾ ਵੱਡਾ ਲੀਡਰ ਸਾਨੂੰ ਹਾਈ ਕਮਾਂਡ ਨੇ ਸੌਂਪਿਆ। ਸੁਖਪਾਲ ਸਿੰਘ ਖਹਿਰਾ ਤਾਂ ਕਹਿੰਦਾ ਸੀ ਕਿ ਵੀ ਮੇਰੇ ਉੱਪਰ ਹਾਈ ਕਮਾਂਡ ਨੇ ਵਿਸ਼ਵਾਸ ਕੀਤਾ। ਮੈਂ ਕਿਹਾ ਸੀ ਕਿ ਖਹਿਰਾ ਸਾਹਿਬ, ਹਾਈ ਕਮਾਂਡ ਨੇ ਤੁਹਾਡੇ ਤੇ ਵਿਸ਼ਵਾਸ ਨਹੀਂ ਕੀਤਾ, ਹਾਈ ਕਮਾਂਡ ਨੇ ਸੰਗਰੂਰ ਦੇ ਲੋਕਾਂ ਦੇ ਉੱਪਰ ਵਿਸ਼ਵਾਸ ਕੀਤਾ। ਉਹਨਾਂ ਨੂੰ ਪਤਾ ਹੈ ਕਿ ਵੀ ਇਹੋ ਜਿਹੇ ਯੋਧੇ ਦਾ ਮੁੱਲ ਸੰਗਰੂਰ ਦੇ ਲੋਕ ਹੀ ਪਾ ਸਕਦੇ, ਇਸੇ ਲਈ ਸਾਨੂੰ ਭੇਜਿਆ। ਜਿਸ ਢੰਗ ਦੇ ਨਾਲ ਸੁਖਪਾਲ ਸਿੰਘ ਖਹਿਰਾ ਨੇ ਸੱਚਾਈ ਦੇ ਉੱਪਰ ਪਹਿਰਾ ਦਿੱਤਾ, ਹੁਣ ਵਰਕਰਾਂ ਨੂੰ ਇਹ ਲੱਗ ਰਿਹਾ ਹੈ ਕਿ ਸਾਡੀ ਕੋਈ ਬਾਂਹ ਫੜਨ ਵਾਲਾ, ਸਾਡੇ ਨਾਲ ਕਿਸੇ ਅਫਸਰ ਦੀ ਕੋਈ ਹਿੰਮਤ ਤੇ ਜੁਰਤ ਨਹੀਂ ਹੋਊ ਕਿ Congress ਦੇ ਵਰਕਰ ਦੇ ਨਾਲ ਕੋਈ ਜ਼ਿਆਦਤੀਆਂ ਕਰ ਸਕੇ। ਇੱਕ ਗਰੀਬ ਲਤਾੜੇ ਹੋਏ ਲੋਕਾਂ ਨਾਲ, ਸਿਰਫ Congress ਦੇ ਨਾਲ ਜੁੜੇ ਨਹੀਂ, ਸਧਾਰਨ ਲੋਕ ਵੀ ਮਹਿਸੂਸ ਕਰਦੇ ਆ ਕਿ ਜੇਕਰ ਸਾਡੇ ਖਿਲਾਫ ਕਦੇ ਕੋਈ ਜ਼ਿਆਦਤੀ ਹੋਊਗੀ, ਸਾਡੇ ਤੇ ਕੋਈ ਇਹੋ ਜਿਹਾ ਵਕਤ ਪਊਗਾ, ਸੁਖਪਾਲ ਸਿੰਘ ਖਹਿਰਾ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਡੇ ਨਾਲ ਖੜੂਗਾ। ਪਿੰਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਲੋਕ ਕਹਿੰਦੇ ਨੇ ਕਿ ਜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਖਹਿਰਾ ਸਾਹਿਬ ਨੂੰ ਅਸੀਂ ਵੋਟ ਪਾਵਾਂਗੇ। ਇਹ ਸਾਰੀਆਂ ਗੱਲਾਂ ਇਸ ਗੱਲ ਦੀਆਂ ਸੰਕੇਤ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਮਾਰਜਨ ਦੇ ਨਾਲ ਅਸੀਂ ਇਹ ਸੀਟ ਜਿੱਤ ਕੇ Congress ਪਾਰਟੀ ਦੀ ਝੋਲੀ 'ਚ ਪਾਵਾਂਗੇ। ਮੈਂ ਇਸ ਤੋਂ ਅੰਦਾਜ਼ਾ ਲਾ ਸਕਦਾ ਕਿ ਜੇਕਰ ਸੰਗਰੂਰ ਜਿਹਨੂੰ ਹੌਟ ਸੀਟ ਕਿਹਾ ਜਾਂਦਾ, ਮੁੱਖ ਮੰਤਰੀ ਦਾ ਹਲਕਾ ਕਿਹਾ ਜਾਂਦਾ, ਮੁੱਖ ਮੰਤਰੀ ਬੜੀ ਹਿੱਕ ਥਾਪੜ ਕੇ ਕਹਿੰਦਾ ਕਿ ਆਪ ਦਾ ਬੜਾ ਸਟਰੋਂਗ ਕਿਲ੍ਹਾ ਹੈ, ਜੇ ਸਟਰੋਂਗ ਕਿਲ੍ਹੇ ਦੇ ਵਿੱਚ ਇਹ ਹਾਲ ਹੈ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ Congress ਪਾਰਟੀ ਨੇ ਜਿੱਤ ਕੇ ਇੱਕ ਆਪਣਾ ਇਤਿਹਾਸ ਸਿਰਜੂਗੀ ਪੰਜਾਬ ਦੇ ਵਿੱਚ।
ਤੁਸੀਂ ਕਹਿੰਦੇ ਹੋ ਸੁਖਪਾਲ ਸਿੰਘ ਖਹਿਰਾ ਕੋਲ ਵਿਜ਼ਨ ਹੈ, ਲੇਕਿਨ ਮੀਤ ਹੇਅਰ ਜੋ ਆਪ ਵੱਲੋਂ ਉਮੀਦਵਾਰ ਨੇ, ਉਹ ਲਗਾਤਾਰ ਖਹਿਰਾ ਸਾਹਿਬ ਨੂੰ ਟਰੋਲ ਕਰ ਰਹੇ ਨੇ ਕਿ ਦਸ ਪਿੰਡਾਂ ਦੇ ਨਾਮ ਮੈਨੂੰ ਦੱਸ ਦੇਣ। ਸੁਖਪਾਲ ਸਿੰਘ ਖਹਿਰਾ ਹੋਰ ਸੰਗਰੂਰ, ਲਹਿਰਾ ਗਾਗਾ, ਮੂਨਕ ਨੂੰ ਪਿੰਡ ਦੱਸਣ ਲੱਗ ਜਾਂਦੇ ਨੇ। ਫਿਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ ਖਹਿਰਾ ਹੋਰਾਂ ਦੀ, ਜਿਹਦੇ ਵਿੱਚ ਉਹ ਇਤਰਾਜ਼ਯੋਗ ਸ਼ਬਦ ਵਰਤਦੇ ਨੇ, ਮੈਂ ਇਸ ਸਮੇਂ ਨਹੀਂ ਵਰਤਣਾ ਚਾਹੁੰਦਾ। ਤੁਹਾਨੂੰ ਕੀ ਲੱਗਦਾ ਹੈ ਕਿ ਮੁਹਿੰਮ ਦੇ ਵਿੱਚ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਜਾਂ ਨਹੀਂ?
ਮੈਂ ਤਾਂ ਬਹੁਤ ਰੈਲੀਆਂ ਦੇ ਵਿੱਚ ਅਸੀਂ ਇਕੱਠੇ ਹਾਂ, ਮੈਨੂੰ ਤਾਂ ਕਦੇ ਇਹੋ ਜਿਹੀ ਕੋਈ ਗੱਲ ਦਾ ਮਹਿਸੂਸ ਨਹੀਂ ਹੋਇਆ।
ਹੂੰ।
ਜਿਹੜੇ ਮੀਤ ਹੇਅਰ ਸਾਹਿਬ ਕਹਿ ਰਹੇ ਆ, ਮੀਤ ਹੇਅਰ ਸਾਹਿਬ ਨੂੰ ਇਹ ਪੁੱਛ ਲਓ ਕਿ ਸੁਖਪਾਲ ਸਿੰਘ ਖਹਿਰਾ ਤੋਂ ਦਸ ਪਿੰਡਾਂ ਦੀ ਬਜਾਏ ਤੂੰ ਬਰਨਾਲੇ ਦੇ ਵਿੱਚ ਕੋਈ ਦਸ ਪਿੰਡ ਹੀ ਕੰਮ ਗਿਣਾ ਦੇ ਆਪਦੇ, ਦਸ ਤਾਂ ਛੱਡੋ, ਪੰਜ ਕੰਮ ਗਿਣਾ ਦੇ ਬਰਨਾਲੇ ਦੇ ਵਿੱਚ।
ਹੂੰ ਹੂੰ
ਅੱਜ ਬਰਨਾਲੇ ਦੇ ਦੇ ਵਿੱਚ ਤੁਸੀਂ ਜਾਓ ਕਿ ਕਿੱਡੀ ਵੱਡੀ ਨਿਰਾਸ਼ਾ ਹੈ। ਲੋਕ ਸਗੋਂ ਇਸ ਗੱਲ ਲਈ ਤਤਪਰ ਹੈ ਕਿ ਵੀ ਵਕਤ ਆਵੇ ਮੀਤ ਹੇਅਰ ਨੂੰ ਅਸੀਂ ਸਬਕ ਸਿਖਾਈਏ। ਇਹ ਮੀਤ ਹੇਅਰ ਜਿਹਨੂੰ ਤਾਂ ਇਹਦੇ ਮੁੱਖ ਮੰਤਰੀ ਨੇ ਨਕਾਰਤਾ। ਪਹਿਲਾਂ ਐਜੂਕੇਸ਼ਨ ਦਾ ਇਸ ਨੂੰ ਮਹਿਕਮਾ ਦਿੱਤਾ ਗਿਆ, ਫਿਰ ਉਹਨਾਂ ਨੇ ਸਮਝਿਆ ਕਿ ਇਸ ਤਾਂ ਇਸ ਮਹਿਕਮੇ ਦੇ ਯੋਗ ਹੀ ਨਹੀਂ, ਫਿਰ ਉਹ ਮਹਿਕਮਾ ਵਾਪਸ ਲੈ ਲਿਆ।
ਹੂੰ ਹੂੰ
ਫਿਰ ਮਾਈਨਿੰਗ ਦਾ ਮਹਿਕਮਾ ਦਿੱਤਾ ਗਿਆ ਤੇ ਉਹਦੇ ਵਿੱਚ ਵੀ ਇਹਨਾਂ ਨੇ ਦੇਖਿਆ ਕਿ ਵੀ ਮੀਤ ਹੇਅਰ ਇਸ ਗੱਲ ਦੇ ਕਾਬਿਲ ਨਹੀਂ।
ਹੂੰ
ਹੁਣ ਇੱਕ ਸਪੋਰਟਸ ਦਾ ਮਹਿਕਮਾ ਦੇ ਦਿੱਤਾ, ਪਤਾ ਨਹੀਂ ਸੱਤ ਦਿਨਾਂ ਚ ਅੱਠ ਦਿਨਾਂ ਦੇ ਵਿੱਚ ਕੋਈ ਫਾਈਲ ਇਹਨਾਂ ਕੋਲ ਆਉਂਦੀ।
ਹੂੰ
ਜਿਹਨੂੰ ਉਹਦੇ ਮੁੱਖ ਮੰਤਰੀ ਨੇ ਉਸ ਦੇ ਉੱਪਰ ਵਿਸ਼ਵਾਸ ਨਹੀਂ ਪ੍ਰਗਟ ਕੀਤਾ, ਉਹਨੂੰ ਇਸ ਗੱਲ ਦਾ ਲੱਗਿਆ ਕਿ ਵੀ ਇਹ ਬੰਦਾ ਯੋਗ ਹੀ ਨਹੀਂ। ਅੱਜ ਮੈਂਬਰ ਪਾਰਲੀਮੈਂਟ ਬਣ ਕੇ ਉਹ ਕੀ ਸੰਗਰੂਰ ਦੇ ਹਲਕੇ ਦੀਆਂ ਗੱਲਾਂ ਜਾਂ ਸੰਗਰੂਰ ਦੇ ਹਲਕੇ ਦੇ ਲੋਕਾਂ ਦੇ ਲਈ ਕੀ ਉਹ ਲੜਾਈ ਲੜ ਸਕੂਗਾ ਪਾਰਲੀਮੈਂਟ ਦੇ ਵਿੱਚ?
ਹੂੰ ਹੂੰ ਖਹਿਰਾ ਸਾਹਿਬ ਤੇ ਵੀ ਇਲਜ਼ਾਮ ਲੱਗਦੇ ਆ ਕਿ ਉਹ ਬਾਹਰੀ ਉਮੀਦਵਾਰ ਆ।
ਬਾਹਰੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਬਾਹਰੀ ਹੈ, ਅਸੀਂ ਜਿਤਾਏ ਉਹਨਾਂ ਨੂੰ ਕਿੰਨੀ ਵਾਰ।
ਹੂੰ ਹੂੰ
ਗੱਲ ਬਾਹਰੀ ਨਹੀਂ ਕਿ ਮੈਂ ਸਮਝਦਾ ਕਿ ਉਹ ਪੰਜਾਬ ਦੀ ਇੱਕ ਨਿਧੜਕ ਆਵਾਜ਼ ਹੈ ਜਿਸ ਨੂੰ ਸਾਰਾ ਦਾ ਸਾਰਾ ਪੰਜਾਬ ਪ੍ਰਵਾਨ ਕਰਦਾ।
ਹੂੰ
ਤੇ ਇਸ ਦੇ ਕਰਕੇ ਅੱਜ ਕੱਲ੍ਹ ਜਿਹੜੇ ਨੌਜਵਾਨ ਜੁੜੇ ਹੋਏ ਨੇ
ਹੂੰ
ਨਵੇਂ ਉਸ ਦੇ ਮੋਬਾਈਲ ਦੇ ਉਸ ਦੇ ਨਾਲ, WhatsApp ਉਸ ਦੇ ਨਾਲ, ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੌਜਵਾਨ ਹੈ, ਉਹਨਾਂ 'ਚ ਤਾਂ ਐਡਾ ਵੱਡਾ ਉਤਸ਼ਾਹ ਹੈ।
ਹੂੰ
ਉਹ ਕਹਿੰਦੇ ਆ ਕਿ ਵੀ ਅਸੀਂ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਇੰਨੇ ਸਾਲਾਂ ਤੋਂ ਦੇਖ ਰਹੇ ਹਾਂ ਕਿ ਕਿੰਨੀ ਤਕੜੇ ਹੋ ਕੇ ਇਹਨਾਂ ਨੇ ਆਵਾਜ਼ ਉਠਾਈ ਹੈ, ਜਿੱਥੇ ਵੀ ਕਿਤੇ ਕਿਸੇ ਕੋਈ ਵਕਤ ਪਿਆ ਪੰਜਾਬ ਦੇ ਹਰ ਖੂੰਜੇ ਦੇ ਵਿੱਚ ਗਏ ਆ ਤੇ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗਏ ਆ।
ਹੂੰ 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 ਹੂੰ
ਉਹ ਤਾਂ ਸੋ ਲੋਕਾਂ ਦੇ ਵਿੱਚ ਬਹੁਤ ਵੱਡਾ ਸਤਿਕਾਰ ਤੇ ਮਾਣ ਹੈ।
Congress ਇਹ ਇਲਜ਼ਾਮ ਲਗਾਉਂਦੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਤੇਰਾਂ ਸੀਟਾਂ ਦਿੱਤੀਆਂ ਗਈਆਂ ਨੇ, ਇੱਕ ਵੀ ਵਰਕਰ ਜਾਂ ਉਹਨਾਂ ਦੇ ਵਲੰਟੀਅਰ ਨੂੰ ਨਹੀਂ ਦਿੱਤੀ ਗਈ, ਪਰ ਜਿਵੇਂ ਹੀ ਦਲਵੀਰ ਗੋਲਡੀ Congress ਛੱਡ ਕੇ ਆਪ ਜਾਂਦੇ ਨੇ ਜਾਂ ਫਿਰ ਗੁਰਪ੍ਰੀਤ ਸਿੰਘ ਜੀਪੀ ਆਪ 'ਚ ਸ਼ਾਮਲ ਹੁੰਦੇ ਨੇ, ਤਾਂ ਉਹ ਇਲਜ਼ਾਮ ਲਗਾਉਂਦੇ ਨੇ ਕਿ Congress ਨੇ ਕਿਹੜੀ ਸੀਟ ਹੈ ਜਿਹੜੀ ਆਪ ਆਪਣੇ ਸਧਾਰਨ ਵਰਕਰ ਨੂੰ ਦਿੱਤੀ ਹੈ।
Congress ਨੇ ਆਪਣੇ ਵਰਕਰਾਂ ਨੂੰ ਦਿੱਤੀ ਹੈ। ਜਿੱਥੇ Congress ਪਾਰਟੀ ਨੂੰ ਟਿਕਟ ਆਪਣੇ ਐਲਾਨਣ ਦੇ ਵਿੱਚ ਟਾਈਮ ਲੱਗਿਆ, ਉੱਥੇ ਇਸ ਲਈ ਸੀ ਕਿ ਹਰ ਸੀਟ ਦੇ ਉੱਪਰ Congress ਦੇ ਬੜੇ ਸੀਨੀਅਰ ਚਾਰ ਚਾਰ ਪੰਜ ਪੰਜ ਉਮੀਦਵਾਰ ਸੀ।
ਹੂੰ ਹੂੰ
ਇਹ ਦੂਸਰੇ ਪਾਸੇ ਆਪ ਆਦਮੀ ਪਾਰਟੀ ਹੈ ਜੇ ਜਿਹੜੀ ਗੱਲਾਂ ਤਾਂ ਕਰਦੀ ਹੈ ਕਿ ਵੀ ਤੇਰਾਂ ਜ਼ੀਰੋ ਦੇ ਫਰਕ ਨਾਲ ਅਸੀਂ ਜਿੱਤਾਂਗੇ, ਤੇਰਾਂ ਤਾਂ ਇਹ ਢਾਈ ਸਾਲ ਦੇ ਸਮੇਂ ਦੇ ਦੌਰਾਨ ਦੇ ਵਿੱਚ ਆਪਣੇ ਕੋਈ ਵਰਕਰ ਵੀ ਨਹੀਂ ਪੈਦਾ ਕਰ ਸਕੇ।
ਹੂੰ
ਇਹ ਪਹਿਲੀ ਵਾਰ ਹੈ ਕਿ ਵੀ ਪੰਜ ਮੰਤਰੀ ਉਹਨਾਂ ਨੇ ਉਤਾਰਤੇ, ਤਿੰਨ ਉਹਨਾਂ ਨੇ ਐਮਐਲਏ ਉਤਾਰਤੇ, ਤਿੰਨ ਥਾਵਾਂ ਦੇ ਵਿੱਚ ਦਲ ਬਦਲੂਆਂ ਨੂੰ ਲਿਆ ਕੇ ਉਹਨਾਂ ਨੇ ਆਪਣਾ ਖਾਨਾ ਪੂਰਤੀ ਕੀਤੀ ਹੈ।
ਹੂੰ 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 ਹੂੰ
ਇਹ ਕਿਹੜੇ ਮੂੰਹ ਨਾਲ ਕਹਿ ਸਕਦੇ ਆ?
ਹੂੰ
ਇਹਨਾਂ ਕੋਲ ਤਾਂ ਆਪਣੇ ਕੋਈ ਉਹ ਨਹੀਂ ਹੈ। ਕੀ ਤੁਸੀਂ ਸੋਚਦੇ ਹੋ ਕਿ ਜੇ ਇਹਨਾਂ ਦੇ ਜਿੱਤਦੇ ਆ ਕਿ ਵੀ ਅੱਠ ਹਲਕਿਆਂ ਦੇ ਵਿੱਚ ਕਿ ਦੁਬਾਰਾ ਫੇਰ ਬਾਈ ਇਲੈਕਸ਼ਨਾਂ ਹੋਣਗੀਆਂ?
ਹੂੰ ਹੂੰ ਦਲਵੀਰ ਸਿੰਘ ਗੋਲਡੀ ਤੇ ਖਹਿਰਾ ਸਾਹਿਬ ਇਲਜ਼ਾਮ ਲਗਾਉਂਦੇ ਆ ਕਿ ਵਿਜੀਲੈਂਸ ਦੇ ਦਬਾਅ ਕਾਰਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਕਿਹਾ ਕਿ ਜੋ ਓਪਨ ਜਿੰਮਾਂ ਦਿੱਤੀਆਂ ਸੀ ਦਲਵੀਰ ਸਿੰਘ ਗੋਲਡੀ ਵੱਲੋਂ, ਉਹ ਪਚੱਤਰ ਹਜ਼ਾਰ ਦੀ ਥਾਂ ਦੋ ਦੋ ਲੱਖ ਰੁਪਏ ਦਾ ਬਿੱਲ ਪਵਾਏ ਗਏ। ਜੇ ਤੁਹਾਨੂੰ ਪਤਾ ਸੀਗਾ ਕਿ ਭ੍ਰਿਸ਼ਟਾਚਾਰ ਉਹਨਾਂ ਨੇ ਕੀਤਾ, ਫਿਰ ਤੁਸੀਂ ਪਹਿਲਾਂ Congress ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੰਦੇ ਉਹਨਾਂ ਨੂੰ।
Congress ਪਾਰਟੀ ਤੋਂ ਜੋ ਅਸੀਂ ਤਾਂ ਕੱਢਦੇ ਜੇਕਰ ਉਹ ਅੱਗੇ ਕੋਰਟ ਦੇ ਵਿੱਚ ਕੇਸ ਜਾ ਕੇ ਉਹ ਉਹਨਾਂ ਤੇ ਇਲਜ਼ਾਮ ਸਾਬਤ ਹੁੰਦੇ, ਪਰੰਤੂ ਸਰਕਾਰ ਹੈ, ਸਰਕਾਰ ਨੂੰ ਇਸ ਗੱਲ ਦਾ ਪਤਾ ਹੋਊਗਾ, ਦਬਾਅ ਹੋਊਗਾ, ਜਾਂ ਤਾਂ ਸਰਕਾਰ ਨੂੰ ਪਤਾ ਜਾਂ ਗੋਲਡੀ ਸਾਹਿਬ ਦੇ ਦਿਲ ਨੂੰ ਪਤਾ।
ਹੂੰ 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 ਹੂੰ
ਗੋਲਡੀ ਸਾਹਿਬ ਕੋਈ ਕਾਂਗਰਸ ਨਾਲ ਨਾਰਾਜ਼ ਹੋ ਕੇ ਨਹੀਂ ਗਏ, ਗੋਲਡੀ ਸਾਹਿਬ ਤਾਂ ਆਪਣੀਆਂ ਕਮਜ਼ੋਰੀਆਂ ਖਾਤਰ ਨੂੰ ਤੇ ਡਰ ਕੇ ਹੋਏ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਹੂੰ
ਜਿਹੜਾ ਮੁੱਖ ਮੰਤਰੀ ਆਪਣੇ ਹਲਕੇ ਦੇ ਵਿੱਚ ਉਹ ਉਸ ਨੂੰ ਇਸ ਗੱਲ ਦਾ ਵੀ ਵਿਸ਼ਵਾਸ ਨਹੀਂ ਸੀ ਕਿ ਅਸੀਂ ਆਪਣੇ ਦਮ ਦੇ ਉੱਪਰ ਜਿੱਤਾਂਗੇ, ਇਹ ਕਾਂਗਰਸ ਪਾਰਟੀ ਦਾ ਸਾਡਾ ਇੱਕ ਐਮਐਲਏ ਨੂੰ ਡਰਾ ਕੇ, ਧਮਕਾ ਕੇ ਜਾਂ ਉਹਦੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਲੈ ਕੇ ਆਏ ਆ, ਤਾਂ ਇਹ ਤਾਂ ਇਸ ਗੱਲ ਦਾ ਹੀ ਪ੍ਰਤੀਕ ਹੈ ਕਿ ਉਹ ਆਪਦੀ ਹਾਰ ਜਿਹੜੀ ਹੈ ਕਿ ਵੀ ਸੰਗਰੂਰ ਦੇ ਵਿੱਚ ਪ੍ਰਵਾਨ ਹੀ ਕਰ ਚੁੱਕੇ ਨੇ।
ਹੂੰ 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 ਟਿਕਟ ਸੀਬੀਆ ਸਾਹਿਬ ਤੁਸੀਂ ਵੀ ਮੰਗ ਰਹੇ ਸੀਗੇ, ਦਲਵੀਰ ਗੋਲਡੀ ਵੀ ਮੰਗ ਰਹੇ ਸੀਗੇ। ਦਲਵੀਰ ਗੋਲਡੀ ਨੂੰ ਟਿਕਟ ਨਹੀਂ ਮਿਲੀ, ਉਹ ਪਾਰਟੀ ਛੱਡ ਗਏ ਨੇ। ਤੁਹਾਡੇ ਦਿਲ 'ਚ ਨਹੀਂ ਆਇਆ ਕਿ ਤੁਹਾਨੂੰ ਟਿਕਟ ਨਹੀਂ ਮਿਲੀ ਸੀ, ਅਸੀਂ ਪਾਰਟੀ ਛੱਡੀ?
ਮੈਂ ਤਾਂ ਬਹੁਤ ਲੰਮੇ ਸਮੇਂ ਦੇ ਵਿੱਚ ਸੀ, ਮੈਂ ਉੱਨੀ ਸਾਲ ਬਾਅਦ ਮੈਨੂੰ ਪਹਿਲੀ ਵਾਰ ਟਿਕਟ ਮਿਲੀ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਬੜੀ ਹਨੇਰੀ ਸੀ, ਵੱਡੇ ਵੱਡੇ ਲੀਡਰ ਤੀਹ ਤੀਹ ਚਾਲੀ ਚਾਲੀ ਹਜ਼ਾਰ ਵੋਟਾਂ ਤੇ ਹਾਰ ਗਏ ਸੀ।
ਹੂੰ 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 ਹੂੰ
ਮੈਂ ਉਦੋਂ ਸਿਰਫ ਬਾਰਾਂ ਸੌ ਵੋਟਾਂ ਦੇ ਹਰਕ ਦੇ ਨਾਲ ਜਿੱਤਿਆ ਸੀ, ਤੇ ਫਿਰ ਤੇਈ ਸਾਲ ਬਾਅਦ ਮੈਨੂੰ ਐਮਐਲਏ ਬਣਨ ਦਾ ਮੌਕਾ ਮਿਲਿਆ।
ਹੂੰ ਹੂੰ
ਉਦੋਂ ਬਾਅਦ ਵੀ ਪਾਰਲੀਮੈਂਟ ਦੇ ਵਿੱਚ ਮੇਰਾ ਆਲਮੋਸਟ ਟਿਕਟ ਮੇਰਾ ਪੱਕਾ ਹੁੰਦਾ ਸੀ, ਕੱਟਦਾ ਰਿਹਾ, ਪਰੰਤੂ ਅਸੀਂ ਕਦੇ ਇਸ ਗੱਲ ਦਾ ਸ਼ਿਕਵਾ ਨਹੀਂ ਕੀਤਾ।
ਹੂੰ ਹੂੰ
ਅਸੀਂ ਡਟ ਕੇ ਅਸੀਂ ਫਿਰ ਵੀ ਆਪਣੇ ਕੈਂਡੀਡੇਟ ਦੀ ਮਦਦ ਕਰਦੇ ਰਹੇ ਕਿ ਜਦੋਂ ਵਿਜੇਂਦਰ ਸਿੰਗਲਾ ਪਹਿਲੀ ਵਾਰ ਲੜਿਆ ਉਦੋਂ ਮੇਰਾ ਨਾਮ ਸਭ ਤੋਂ ਉੱਪਰ ਸੀ।
ਆਫ ਹੂੰ
ਉਹ ਤਾਂ ਆਖਰੀ ਟਾਈਮ ਰਾਹੁਲ ਗਾਂਧੀ ਦੀ ਲਿਸਟ ਆਈ ਯੂਥ ਕਾਂਗਰਸ ਦੇ, ਉਸ ਦੇ ਕਰਕੇ ਕਿ ਵਿਜੇਂਦਰ ਸਿੰਗਲਾ ਨੂੰ ਟਿਕਟ ਮਿਲੀ।
ਹੂੰ ਹੂੰ ਹੂੰ
ਵਿਜੇਂਦਰ ਸਿੰਗਲਾ ਦੀ ਡਟ ਕੇ ਜਿੰਨੀ ਵੱਡੀ ਮੈਂ ਮਦਦ ਕੀਤੀ ਹੈ ਕਿ ਦਿੱਲੀ ਦੇ ਵਿੱਚ ਸਾਡੇ ਲੀਡਰ ਕਹਿੰਦੇ ਸੀ ਕਿ ਸੀਬੀਆ ਸਾਹਿਬ, you are a true Congressman, ਨਹੀਂ ਤਾਂ ਜੇਕਰ ਤੁਹਾਨੂੰ ਟਿਕਟ ਮਿਲ ਗਈ ਤਾਂ ਤੁਸੀਂ ਕਾਂਗਰਸੀ ਹੋ, ਜੇ ਨਾ ਮਿਲੀ ਤਾਂ ਆਪਣੀ ਪਾਰਟੀ ਦੇ ਪਿੱਠ ਦੇ ਵਿੱਚ।
ਹੂੰ ਹੂੰ
ਇਹ ਤਾਂ ਤੁਹਾਨੂੰ ਇਹੋ ਜਿਹੇ ਤੁਹਾਡੇ ਇਮਤਿਹਾਨ ਹੁੰਦੇ ਨੇ, ਜੇ ਤੁਸੀਂ ਉਹ ਇਮਤਿਹਾਨਾਂ ਦੇ ਵਿੱਚ ਪਾਸ ਹੁੰਦੇ ਜਾਂਦੇ ਹੋ, ਤੁਹਾਡੇ ਆਉਣ ਵਾਲਾ ਜਿਹੜਾ ਭਵਿੱਖ ਹੈ ਹੋਰ ਵੀ ਸੁਨਹਿਰਾ ਹੁੰਦਾ, ਪਾਰਟੀ ਦਾ ਤੁਹਾਡੇ ਤੇ ਵਿਸ਼ਵਾਸ ਪੱਕਾ ਹੁੰਦਾ, ਪਾਰਟੀ ਜਦੋਂ ਮੌਕਾ ਮਿਲਦੀ ਹੈ ਤੁਹਾਨੂੰ ਹੋਰ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਤੁਹਾਨੂੰ ਸੌਂਪਦੀ ਹੈ ਤੁਹਾਡੇ ਤੇ ਵਿਸ਼ਵਾਸ ਕਰਕੇ।
ਹੂੰ
ਵਿਸ਼ਵਾਸ ਪਾਰਟੀ ਦੇ ਵਿੱਚ ਪੈਦਾ ਕਰਨਾ ਪੈਂਦਾ। ਗੋਲਡੀ ਸਾਹਿਬ ਨੂੰ ਤਾਂ ਐਡੀ ਛੋਟੀ ਉਮਰ ਦੇ ਵਿੱਚ ਟਿਕਟ ਮਿਲ ਗਿਆ, ਐਮਐਲਏ ਬਣ ਗਏ।
ਹੂੰ
ਦੂਸਰੀ ਵਾਰ ਕਾਂਗਰਸ ਪਾਰਟੀ ਦਾ ਉਹਨਾਂ ਨੂੰ ਲੋਕ ਸਭਾ ਦਾ ਟਿਕਟ ਦਿੱਤਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਐਡੀ ਵੱਡੀ ਪਾਰਟੀ ਵੱਲੋਂ ਲੋਕ ਸਭਾ ਦਾ ਟਿਕਟ ਦਿੱਤਾ ਜਾਣਾ।
ਹੂੰ
ਤੇ ਉਹਨਾਂ ਦਾ ਤਾਂ ਬੜਾ ਭਵਿੱਖ ਸੀ, ਜੇ ਉਹ ਤਕੜੇ ਹੋ ਕੇ ਜਿਹੜੀਆਂ ਉਹਨਾਂ ਦੇ ਇਲਜ਼ਾਮ ਸੀ ਉਹਨਾਂ ਦੇ ਖਿਲਾਫ ਉਹ ਲੜਦੇ, ਸ਼ਾਇਦ, ਪਰ ਮੈਂ ਸਮਝਦਾ ਕਿਤੇ ਨਾ ਕਿਤੇ ਆਪਣੀਆਂ ਕਮਜ਼ੋਰੀਆਂ ਕਰਕੇ ਉਹ ਥਿੜਕ ਗਏ ਤੇ ਜਿਹੜਾ ਆਪਦਾ ਭਵਿੱਖ ਆ ਉਹ ਸਦਾ ਲਈ ਖਤਮ ਕਰ ਲਿਆ।
ਉਹ ਇਹ ਵੀ ਹੂੰ
ਕਾਂਗਰਸ ਦੇ ਵਿੱਚ ਵੀ ਖਤਮ ਹੋ ਗਿਆ, ਆਪ ਪਾਰਟੀ ਦੇ ਵਿੱਚ ਤਾਂ ਭਗਵੰਤ ਸਿੰਘ ਮਾਨ ਦੇ ਜਿਹੜੇ ਮੰਤਰੀ ਆ ਉਹਨਾਂ ਦਾ ਵੀ ਵਿਚਾਰਿਆਂ ਦਾ ਕੋਈ ਭਵਿੱਖ ਨਹੀਂ, ਉਹ ਵੀ ਮੇਰੇ ਕੇ ਵਕਤ ਜਿਹੜਾ ਹੈ ਕਿ ਸਿਰਫ ਵਕਤ ਹੀ ਟਪਾ ਰਹੇ ਹੈ। ਭਗਵੰਤ ਸਿੰਘ ਮਾਨ ਨੂੰ ਆਪਣੀ ਸਾਰੀ ਦੀ ਸਾਰੀ ਮਿਨਿਸਟਰੀ ਦੇ ਉੱਪਰ ਕਿਸੇ ਮਿਨਿਸਟਰ ਦੇ ਉੱਪਰ ਵਿਸ਼ਵਾਸ ਨਹੀਂ। ਜੇ ਜਰਾ ਕੁ ਵੀ ਕੋਈ ਬੋਲਣ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਮਹਿਕਮੇ ਵਾਪਸ ਲੈ ਲਏ ਜਾਂਦੇ ਨੇ।
ਉਹਨਾਂ ਤੋਂ ਮਹਿਕਮੇ ਖੋਹ ਲਏ ਜਾਂਦੇ ਨੇ, ਉਹਨਾਂ ਨੂੰ ਮਿਨਿਸਟਰੀਆਂ ਤੋਂ ਉਤਾਰ ਦਿੱਤਾ ਜਾਂਦਾ। ਤੇ ਉਹ ਭਗਵੰਤ ਸਿੰਘ ਮਾਨ ਦੇ ਉੱਪਰ ਨਾ ਤਾਂ ਐਮ ਐਲ ਏ ਨੂੰ ਕੋਈ ਵਿਸ਼ਵਾਸ ਹੈ, ਨਾ ਹੀ ਉਹਦੇ ਮੰਤਰੀਆਂ ਨੂੰ ਕੋਈ ਵਿਸ਼ਵਾਸ ਹੈ। ਇਹ ਤਾਂ ਵਕਤ ਦਾ ਸਮਾਂ ਆ। ਤੁਸੀਂ ਪਾਰਲੀਮੈਂਟ ਦੇ ਵਿੱਚ ਦੇ ਬਾਅਦ ਦੇਖਣਾ ਕਿ ਆਪ ਪਾਰਟੀ ਦੇ ਵਿੱਚ ਕਿੱਡੀ ਵੱਡੀ ਬਗਾਵਤ ਹੋਣ ਜਾ ਰਹੀ ਹੈ ਤੇ ਭਗਵੰਤ ਸਿੰਘ ਮਾਨ ਦੋ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਆਪਣੀ ਮੁੱਖ ਮੰਤਰੀ ਦੀ ਕੁਰਸੀ ਛੱਡਣੀ ਪਊਗੀ।
ਤੁਹਾਨੂੰ ਕੋਈ ਆਫਰ ਆਇਆ ਸੀਗਾ ਆਪ ਜਾਂ ਬੀਜੇਪੀ ਵੱਲੋਂ?
ਬੜੇ ਆਫਰ ਆਏ, ਬੀਜੇਪੀ ਵੱਲੋਂ ਬਹੁਤ ਵੱਡੇ ਵੱਡੇ ਆਫਰ ਆਏ ਤੇ ਮੈਂ ਸਾਰੇ ਦੇ ਸਾਰੇ ਅਸੀਂ ਠੁਕਰਾਏ ਕਿ ਵੀ ਪਾਰਟੀ ਦੇ ਨਾਲ ਖੜੇ ਹਾਂ, ਡਟ ਕੇ ਖੜੇ ਹਾਂ, ਡਟ ਕੇ ਰਹਾਂਗੇ। ਕੋਈ ਆਈਡੀਓਲੋਜੀਕਲ ਹੈ, ਬੀਜੇਪੀ ਵਾਲਿਆਂ ਦਾ ਤਾਂ ਬਹੁਤ ਵੱਡਾ ਉਹ ਸੀ, ਬਹੁਤ ਵੱਡੇ ਵੱਡੇ ਉਹ ਸੀ। ਮੈਂਨੇ ਕਿਹਾ ਕਿ ਰਾਜਨੀਤੀ ਦੇ ਵਿੱਚ ਕਿਸੇ ਆਈਡੀਓਲੋਜੀ ਕਰਕੇ ਆ, ਤੇ ਜਿਹੜੀ ਬੀਜੇਪੀ ਦੀ ਆਈਡੀਓਲੋਜੀ ਹੈ ਇਹ ਤਾਂ ਕਦੇ ਵੀ ਕਿਸੇ ਢੰਗ ਦੇ ਨਾਲ ਨਾ ਸਾਡੇ ਪਰਿਵਾਰ ਦੇ ਵਿੱਚ ਨਾ ਮੇਰੇ ਦਿਲ 'ਚ ਕਦੇ ਪ੍ਰਵਾਨ ਹੀ ਨਹੀਂ ਹੋ ਸਕੀ। ਨਫ਼ਰਤ ਦੀ ਰਾਜਨੀਤੀ, ਧਰਮ ਦੇ ਨਾਮ ਦੇ ਉੱਪਰ ਨਫ਼ਰਤ ਪੈਦਾ ਕਰਕੇ ਕਿਸੇ ਨੂੰ ਡਰਾ ਕੇ ਧਮਕਾ ਕੇ ਰਾਜਨੀਤੀ ਕਰਨੀ, ਤੇ ਜਿਹੜਾ ਅੱਜ ਮੈਂ ਸਮਝਦਾ ਕਿ ਵੀ ਸਾਡਾ ਸੰਵਿਧਾਨ, ਅੱਜ ਤਾਂ ਸਾਡਾ ਸੰਵਿਧਾਨ ਖਤਰੇ ਦੇ ਵਿੱਚ ਹੈ। ਜੇ ਕਿਤੇ ਦੋ ਚਰਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ, ਜਦੋਂ ਇਲੈਕਸ਼ਨਾਂ ਸ਼ੁਰੂ ਹੋਈਆਂ ਸੀ ਉਦੋਂ ਵੱਡੇ ਵੱਡੇ ਇਸ਼ਤਿਹਾਰ ਹਰ ਰੋਜ਼ ਅਖਬਾਰਾਂ ਦੇ ਉੱਪਰ ਲੱਗਦੇ ਸੀ, ਟੀ ਮੋਦੀ ਕੀ ਗਾਰੰਟੀ, ਮੋਦੀ ਕੀ ਗਾਰੰਟੀ। ਮੈਂ ਕਿਹਾ ਉਹ ਬੀਜੇਪੀ ਦੀ ਵੀ ਗਾਰੰਟੀ ਨਹੀਂ ਸੀ ਕਹਿੰਦੇ, ਉਹ ਮੋਦੀ ਕੀ ਗਾਰੰਟੀ ਉਹ। ਲੇਕਿਨ ਜੋ ਦੋ ਚਰਨਾਂ ਦੇ ਵਿੱਚ ਵੋਟਾਂ ਪਈਆਂ, ਬੜੀ ਘੱਟ ਪੋਲਿੰਗ ਹੋਈ ਤੇ ਜਿਸ ਦੇ ਵਿੱਚ ਮਹਿਲਾ ਦੀ ਤਾਂ ਹੋਰ ਵੀ ਗਿਣਤੀ ਘੱਟ ਗਈ ਵੋਟਾਂ ਪਾਉਣ ਦੇ ਵਿੱਚ, ਤੇ ਮੋਦੀ ਸਾਹਿਬ ਇੰਨੇ ਘਬਰਾ ਗਏ ਹੈ, ਮੋਦੀ ਕੀ ਗਾਰੰਟੀ ਦੀ ਤਾਂ ਹੁਣ ਤੁਸੀਂ ਨਾਂ ਨਹੀਂ ਸੁਣਦੇ ਹੋਵੋਗੇ ਕਿ ਇਹੋ ਜਿਹੇ ਬੇਤੁਕੇ ਬਿਆਨਬਾਜ਼ੀ ਹੈ। ਮੈਂ ਸਮਝਦਾ ਕਿ ਸਾਰੇ ਹਿੰਦੁਸਤਾਨ ਦਾ ਸਿਰ ਨੀਵਾਂ ਹੋਇਆ ਕਿ ਐਡਾ ਵੱਡਾ ਪ੍ਰਾਈਮ ਮਿਨਿਸਟਰ ਹੋ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਤੁਹਾਡੇ ਮੰਗਲ ਸੂਤਰ ਬਣ ਕੇ Congress ਨੇ ਵੇਚਦਾ ਨਹੀਂ ਹੈ, ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਲੈ ਕੇ ਮੁਸਲਮਾਨਾਂ ਦੇ ਵਿੱਚ ਵੰਡਦਾ ਨਹੀਂ ਹੈ। ਨਾ ਇਹਦੇ ਪਿੱਛੇ ਕੋਈ ਲੌਜਿਕ ਦਿਖਦਾ। ਇੱਕ ਸਧਾਰਨ ਸਧਾਰਨ ਤੋਂ ਬੰਦੇ ਨੂੰ ਮਹਿਸੂਸ ਹੁੰਦਾ ਕਿ ਵੀ ਮੋਦੀ ਸਾਹਿਬ ਆਪਣਾ ਜਿਹੜਾ ਮੈਂਟਲ ਬੈਲੈਂਸ ਹੈ ਖੋ ਚੁੱਕੇ ਆ ਆਪਣੀ ਹਾਰ ਨੂੰ ਦੇਖ ਕੇ। ਅੱਜ ਤੁਸੀਂ ਦੇਖਣਾ ਤੁਸੀਂ ਅਤੇ ਜਿਸ ਤਰੀਕੇ ਨਾਲ ਪਹਿਲਾਂ ਸ਼ਾਈਨਿੰਗ ਇੰਡੀਆ ਸ਼ਾਈਨਿੰਗ ਇੰਡੀਆ ਦੀ ਵਾਜਪਾਈ ਵਾਲੇ ਗੱਲ ਸੀ, ਬੜੀਆਂ ਉਮੀਦਾਂ ਸੀ, ਆ ਹੁਣ ਤੁਸੀਂ ਇਹ ਸਾਰੇ ਦੇ ਸਾਰੀ ਬੀਜੇਪੀ ਡੇਢ ਸੌ ਵੋਟਾਂ ਦੇ ਉੱਪਰ ਸੀਟਾਂ ਦੇ ਉੱਪਰ ਨਾ ਰਹਿ ਗਈ ਤਾਂ ਮੇਰਾ ਨਾਮ ਬਟਾ ਦੇਣਾ।
ਹੂੰ ਸਮੀਕਰਨ ਕੀ ਦੇਖਦੇ ਹੋ, ਟੱਕਰ ਕਿਹਦੇ ਨਾਲ ਮੰਨਦੇ ਹੋ, ਸੁਖਪਾਲ ਸਿੰਘ ਖਹਿਰਾ ਦੀ, ਸਿਮਰਜੀਤ ਸਿੰਘ ਮਾਨ ਜਾਂ ਮੀਤ ਹੇਅਰ?
ਨਹੀਂ, ਮੈਂ ਤਾਂ ਸਮਝਦਾ ਕਿ ਸਾਡੀ ਟੱਕਰ ਹੀ ਨਹੀਂ ਕਿਸੇ ਨਾਲ।
ਇਹ ਸਾਰੇ ਕਹਿੰਦੇ ਆ ਵੀ ਸਾਡੀ ਕਿਸੇ ਨਾਲ ਟੱਕਰ ਨਹੀਂ।
ਨਹੀਂ ਸਰ ਸਾਰੇ ਹੈ। ਮੈਂ ਦੇਖੋ ਪਿਛਲੀ ਵਾਰ ਸਿਮਰਜੀਤ ਸਿੰਘ ਮਾਨ ਹੋਰਾਂ ਜਿੱਤੇ ਸੀ, ਅਸੀਂ ਵੀ ਐਨਾਲਿਸਿਸ ਕਰ ਰਹੇ ਸੀ, ਗੋਲਡੀ ਨੂੰ ਸੱਤਰ ਹਜ਼ਾਰ ਵੋਟ ਪਈ ਸੀ ਸਾਡੀ, ਮੰਨ ਕੇ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਵੋਟ ਸੀ ਸਾਡੀ Congress ਪਾਰਟੀ ਨੂੰ ਜੋ ਸਿਮਰਜੀਤ ਸਿੰਘ ਮਾਨ ਨੂੰ ਪੈ ਗਈ ਸੀ। ਹੁਣ ਤਾਂ ਜੇ Congress ਦੇ ਵਰਕਰਾਂ ਤੇ ਉਤਸ਼ਾਹ ਹੀ ਇੰਨਾ, ਜੋਸ਼ ਹੀ ਇੰਨਾ, ਸਾਡੀ ਸਾਰੀ ਦੀ ਸਾਰੀ ਉਹ ਤਾਂ ਵੋਟ ਉਹੀ ਵਾਪਸ ਆ ਜਾਣੀ ਹੈ। ਤੇ ਇਸ ਲਈ ਬੜੇ ਥੋੜੇ ਜਿਹੇ ਮਾਰਜਨ ਦੇ ਨਾਲ ਹੀ ਸਿਮਰਜੀਤ ਸਿੰਘ ਮਾਨ ਜਿੱਤੇ ਸੀ ਓਡੇ ਵੱਡੇ ਮਾਹੌਲ ਦੇ ਵਿੱਚ। ਅੱਜ ਤਾਂ ਉਹ ਮਾਹੌਲ ਵੀ ਨਹੀਂ। ਅੱਜ ਮੁਸਲਮਾਨ ਜਿਹੜੇ ਵੋਟਰ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਆਪਣੀ ਵੋਟ ਵੇਸਟ ਨਹੀਂ ਕਰਨੀ, ਅਸੀਂ ਉੱਥੇ ਵੋਟਾਂ ਪਾਉਣੀਆਂ ਕਿ ਜਿੱਥੇ ਸਾਡੇ ਭਵਿੱਖ ਦੇ ਲਈ ਕੋਈ ਪਾਰਟੀ ਸਾਡੇ ਲਈ ਖੜੇ ਹੋ ਸਕੇ, ਜਿਹੜੀ ਪਹਿਲਾਂ ਵੀ ਖੜੀ ਹੈ ਹੁਣ ਵੀ ਖੜੀ ਹੈ। ਜਿਹੜੀਆਂ ਮਿਨੋਰਟੀਆਂ ਦਲਿਤ ਹੈ ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ, ਤੇ ਜਿਹੜੀਆਂ ਔਰਤਾਂ ਲੇਡੀਜ਼ ਹੈ, ਇਹ ਬੀਜੇਪੀ ਦੀ ਪਾਰਟੀ ਜਿਹੜੇ ਤਾਂ ਜਿਨ੍ਹਾਂ ਨੇ ਰੇਪਿਸਟ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ, ਕਾਤਲਾਂ ਨੂੰ ਹਾਰ ਪਾ ਕੇ ਬਿਲਕਿਸ ਬਾਨੋ ਵਾਲਾ ਗੁਜਰਾਤ ਦੇ ਵਿੱਚ ਦੇਖਿਆ, ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਨੀਵਾਂ ਹੋਇਆ ਇਸ ਗੱਲ ਦੇ ਵਿੱਚ ਕਿ ਜਿੱਥੇ ਉਹਨਾਂ ਨੇ ਰੇਪ ਕੀਤਾ, ਉਹਦੇ ਅੱਗੇ ਮਾਂ ਦੇ ਅੱਗੇ ਉਹਦੇ ਪਰਿਵਾਰ ਨੂੰ ਕਤਲ ਕਰ ਦਿੱਤਾ ਗਿਆ, ਉਹਦੇ ਕਾਤਲਾਂ ਨੂੰ ਇਹਨਾਂ ਨੇ ਪਹਿਲਾਂ ਸਮੇਂ ਤੋਂ ਪਹਿਲਾਂ ਜੇਲ੍ਹ ਚੋਂ ਰਿਹਾਇਆ ਕਰਾਇਆ, ਪਰ ਸੁਪਰੀਮ ਕੋਰਟ ਨੇ ਫਿਰ ਉਹ ਸਾਰੇ ਦੇ ਸਾਰੇ ਰੱਦ ਕੀਤੇ। ਜਦੋਂ ਬਾਹਰ ਆਏ, ਆਰ ਐਸ ਐਸ ਵਾਲਿਆਂ ਨੇ ਉਹਨਾਂ ਦੇ ਗਲਾਂ ਦੇ ਵਿੱਚ ਐਂ ਹਾਰ ਪਾਏ ਜਿਵੇਂ ਕਿ ਪਤਾ ਨਹੀਂ ਕਿਹੜੇ ਜੰਗ ਜਿੱਤ ਕੇ ਆਏ ਹੁਣ ਕਿਸੇ ਬਾਰਡਰ ਦੇ ਉੱਪਰ। ਇਹ ਸਾਰੀਆਂ ਦੀਆਂ ਸਾਰੀਆਂ ਗੱਲਾਂ। ਮੋਦੀ ਸਾਹਿਬ ਕਹਿੰਦੇ ਆ ਕਿ ਅਸੀਂ ਔਰਤਾਂ ਦਾ ਮਾਨ ਸਨਮਾਨ ਕਰਾਂਗੇ, ਪਰ ਹਿੰਦੁਸਤਾਨ ਨੇ ਦੇਖਿਆ ਮਨੀਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਵਿਚਾਰੀ ਬੱਚੀ ਦਾ ਨੰਗਾ ਇਹਨੂੰ ਕਰਕੇ ਉਸ ਦਾ ਜਲੂਸ ਕੱਢਿਆ ਗਿਆ। ਮੋਦੀ ਸਾਹਿਬ ਨੇ ਕਦੇ ਮਨੀਪੁਰ ਦੇ ਵਿੱਚ ਜਾ ਕੇ ਉਹ ਵਗਦੀ ਅੱਗ ਦੇ ਵਿੱਚ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੀਆਂ ਵੀ ਤੇ ਲੋਕਾਂ ਨੂੰ ਮੌਤਾਂ ਹੋ ਗਈਆਂ, ਕਦੇ ਇੱਕ ਦਿਨ ਉਹਨਾਂ ਨੇ ਬਾਤ ਨਹੀਂ ਪਾਈ। ਸਾਡੀਆਂ ਨੌਜਵਾਨ ਬੱਚੀਆਂ ਖਿਡਾਰਨਾਂ ਜਿਨ੍ਹਾਂ ਦੇ ਉੱਪਰ ਹਿੰਦੁਸਤਾਨ ਨੂੰ ਮਾਣ ਸੀ, ਜਿਨ੍ਹਾਂ ਨੇ ਹਿੰਦੁਸਤਾਨ ਪੱਧਰ ਦੇ ਉੱਪਰ ਐਡੇ ਐਡੇ ਮੈਡਲ ਜਿੱਤ ਕੇ ਹਿੰਦੁਸਤਾਨ ਦਾ ਨਾਮ ਵੱਡਾ ਕੀਤਾ, ਕਿਵੇਂ ਦਿੱਲੀ ਦੀਆਂ ਸੜਕਾਂ ਦੇ ਉੱਪਰ ਆਪਣੇ ਹੱਕਾਂ ਦੇ ਲਈ ਕੀ ਜੋ ਆਪਣੀ ਇੱਜ਼ਤ ਦੇ ਖਾਤਰ ਇੱਜ਼ਤ। ਅੱਜ ਉਸੇ ਜਿਸ ਦੇ ਉੱਪਰ ਐਡਾ ਵੱਡਾ ਇਲਜ਼ਾਮ ਸੀ, ਅੱਜ ਉਸੇ ਦੇ ਮੁੰਡੇ ਨੂੰ ਪਾਰਲੀਮੈਂਟ, ਪਹਿਲਾਂ ਤਾਂ ਉਸ ਨੂੰ ਆਪ ਹੀ ਦਿੱਤੀ ਟਿਕਟ, ਫਿਰ ਕੱਟ ਕੇ ਉਹਦੇ ਮੁੰਡੇ ਨੂੰ ਹੁਣ ਰਾਏਬਰੇਲੀ ਤੋਂ ਦਿੱਤੀ ਹੋਈ ਹੈ। ਇਸ ਲਈ ਜਿਹੜੀ ਪੜ੍ਹੇ ਲਿਖੇ ਨੌਜਵਾਨ ਬੱਚੇ ਤੇ ਬੱਚੀਆਂ ਨੇ, ਔਰਤਾਂ ਨੇ ਸਾਡੀਆਂ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਵੀ ਇਸ ਪਾਰਟੀ ਦੇ ਵਿੱਚ ਤਾਂ ਗੁੰਡਾਗਰਦੀ ਦਾ ਰਾਜ ਹੈ, ਡਰਾ ਕੇ ਧਮਕਾ ਕੇ ਈਡੀ ਕੀ, ਇਨਕਮ ਟੈਕਸ ਕੀ ਜੀ, ਸੀਬੀਆਈ ਕੀ, ਸਾਰੇ ਦੇ ਸਾਰੇ ਉਹ ਇਹੋ ਜਿਹੇ ਹਰ ਹੀਲੇ ਇਹ ਵਰਤ ਕੇ ਰਾਜ ਕਰਨਾ ਚਾਹੁੰਦੇ ਨੇ। ਇਹ ਅੱਜ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਹੈ ਕਿ ਵੀ ਉਹ ਤੱਕ ਵੈਸੇ ਸਪਸ਼ਟ ਹੋ ਗਿਆ ਜਿਹੜੀਆਂ ਅੱਜ ਤੱਕ ਵੋਟਾਂ ਪਈਆਂ, ਜੇ ਕਿਸੇ ਗਲਤੀ ਦੇ ਨਾਲ ਇਹਨਾਂ ਨੂੰ ਜਿੱਤ ਪੈਦਾ ਹੋ ਜਾਂਦੀ ਤਾਂ ਸਾਹਿਬ ਹਿੰਦੁਸਤਾਨ ਦਾ ਸੰਵਿਧਾਨ ਹੀ ਖਤਮ ਕਰ ਦੇਣਾ ਸੀ। ਦੁਬਾਰਾ ਇਲੈਕਸ਼ਨਾਂ ਹੋਣ ਦੀ ਇਹਨਾਂ ਨੇ ਤਾਂ ਛੱਡਣੀ, ਜਿਹੜੇ ਚਾਰ ਸੌ ਦੇ ਟੀਚਾ ਕਰਦੇ ਸੀ ਉਹ ਇਹੀ ਸੀ ਕਿ ਵੀ ਅਸੀਂ ਸੰਵਿਧਾਨ ਬਦਲ ਕੇ ਇੱਕ ਵਾਰ ਇਹੀ ਕਰ ਦਈਏ ਕਿ ਵੀਹ ਸਾਲਾਂ ਲਈ ਮੋਦੀ ਸਾਹਿਬ ਹੀ ਪ੍ਰਾਈਮ ਮਿਨਿਸਟਰ ਹੋਣਗੇ, ਫਿਰ ਕਦੇ ਹਿੰਦੁਸਤਾਨ ਦੇ ਵਿੱਚ ਵੋਟਾਂ ਨਹੀਂ ਸੀ ਪੈਣ ਲੱਗੀਆਂ।
ਹੂੰ
ਪਰੰਤੂ ਲੋਕ ਹਿੰਦੁਸਤਾਨ ਦੇ ਸਮਝ ਰਹੇ ਹੈ ਇਸ ਗੱਲਾਂ ਨੂੰ।
ਸਿਮਰਨਜੀਤ ਸਿੰਘ ਮਾਨ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਮੈਂ ਸਮਝਦਾ ਕਾਰਗੁਜ਼ਾਰੀ ਉਹ ਸਿੱਖ ਮੁੱਦਿਆਂ ਦੀ ਗੱਲ ਕਰਦੇ ਆ, ਇੰਨੀ ਵਾਰ ਉਹ ਐਮਪੀ ਵੀ ਰਹਿ ਲਏ, ਕੋਈ ਕਿਹੜਾ ਕੋਈ ਮੁੱਦਾ ਜਿਹੜਾ ਸਿੱਖ ਮੁੱਦਾ ਉਹਨਾਂ ਨੇ ਕੋਈ ਹੱਲ ਕੀਤਾ ਹੋਵੇ?
ਹੂੰ ਹੂੰ
ਕੋਈ ਹੈ ਕੋਈ ਇਹੋ ਜਿਹਾ ਮੁੱਦਾ? ਉਮਰ ਉਹਨਾਂ ਦੀ ਵੱਧ ਚੁੱਕੀ ਹੈ। ਇੱਕ ਮੈਂ ਇੰਟਰਵਿਊ ਦੇਖ ਰਿਹਾ ਸੀ ਜਿਸ ਦੇ ਵਿੱਚ ਉਹਨਾਂ ਨੇ ਘੱਟੋ ਘੱਟ ਅੱਸੀ ਨੱਬੇ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੇ ਕੰਮ ਗਿਣਾਤੇ ਕਿ ਵੀ ਮੈਂ ਆਹ ਕਰਾਏ।
ਹੂੰ
ਤਾਂ ਉਹ ਇੰਟਰਵਿਊਅਰ ਨੇ ਉਹਨੂੰ ਪੁੱਛਿਆ ਕਿ ਵੀ ਮਾਨ ਸਾਹਿਬ, ਨਾ ਤਾਂ ਤੁਹਾਡੀ ਉਰੇ ਸਰਕਾਰ ਹੈ, ਨਾ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਆ ਤੁਸੀਂ ਜਿਹੜੇ ਇੰਨੇ ਕੰਮ ਕਰਾ ਕਰਵਾਏ ਆ ਤੇ ਕੀ ਤੋਂ ਕਰਾਏ ਆ, ਹੈਂ ਨਾਂ ਲੈ ਸਕਦੇ ਹੋ?
ਹੂੰ
ਉਹ ਕਹਿੰਦੇ ਇੱਕ ਉਹ ਮੰਤਰੀ ਹੈ। ਉਹਨੇ ਪੁੱਛਿਆ ਜੀ ਕਿਹੜਾ ਮੰਤਰੀ? ਉਹ ਸੜਕਾਂ ਵਾਲਾ ਮੰਤਰੀ, ਸੜਕਾਂ ਵਾਲਾ। ਉਹ ਗਡਕਰੀ ਦਾ ਨਾਂ ਵੀ ਭੁੱਲ ਗਏ, ਉਹ ਵਿਚਾਰੇ ਬਿਰਧ ਹੋ ਚੁੱਕੇ।
ਹੂੰ
ਉਹਨੇ ਨਾ ਤਾਂ ਉਹਨਾਂ ਨੇ ਪਹਿਲਾਂ ਹੀ ਕਦੇ ਕੋਈ ਸਿੱਖ ਮਸਲੇ ਹੱਲ ਕੀਤੇ, ਨਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹ ਇਹੋ ਜਿਹੇ। ਮੈਂ ਸਮਝਦਾ ਕਿ ਜਿਹੜੇ ਲੋਕਾਂ ਨੂੰ ਸੀਗਾ ਕਿ ਪਤਾ ਨਹੀਂ ਮਾਨ ਸਾਹਿਬ ਜਾ ਕੇ ਪਾਰਲੀਮੈਂਟ ਦੇ ਵਿੱਚ ਕੀ ਕਰਨਗੇ, ਉਹ ਸਾਰੇ ਦੇ ਸਾਰੇ ਹੁਣ ਉਹਨਾਂ ਤੋਂ ਮੂੰਹ ਮੋੜ ਚੁੱਕੇ ਨੇ।
Congress ਤੇ ਕੀ ਵੀ ਦੋਸ਼ ਲੱਗਦਾ ਹੈ ਕਿ Congress ਟਿਕਟ ਤਾਂ ਚਲੋ ਦੇ ਦਿੰਦੀ ਹੈ, ਪਿੱਛੇ ਨਾਲ ਹੀ Congress ਦੇ ਜਿਹੜੇ ਆਗੂ ਨੇ, ਧੜੇਬੰਦੀ ਹੈ, ਉਹ ਪਿੱਛੇ ਲੱਗ ਜਾਂਦੀ ਹੈ ਆਪਣੇ ਹੀ ਕੈਂਡੀਡੇਟ ਨੂੰ ਹਰਾਉਣ ਦੇ ਲਈ।
ਇਹ ਇਲਜ਼ਾਮ ਨਹੀਂ ਹੁੰਦੇ, ਇਲਜ਼ਾਮ ਤੋਂ ਸਿਵਾਏ ਮੈਂ ਇਹਨੂੰ ਕੋਈ ਗੱਲ ਨਹੀਂ ਕਹਿ ਸਕਦਾ ਕਿ ਜਦੋਂ ਵੀ ਕੋਈ ਪਾਰਟੀ ਤਕੜੀ ਪਾਰਟੀ ਹੁੰਦੀ ਹੈ ਜਿੱਥੇ ਚਾਰ ਚਾਰ ਪੰਜ ਪੰਜ ਉਮੀਦਵਾਰ ਹੁੰਦੇ,
ਇਹਦੇ ਨਾਲ ਹੀ ਐਡ ਕਰਨਾ ਚਾਹੂੰਗਾ, ਦਲਵੀਰ ਸਿੰਘ ਗੋਲਡੀ ਨੂੰ ਜਦੋਂ ਜ਼ਿਮਨੀ ਚੋਣ ਦੇ ਵਿੱਚ ਟਿਕਟ ਮਿਲਦੀ ਹੈ, ਦਲਵੀਰ ਸਿੰਘ ਗੋਲਡੀ ਇਲਜ਼ਾਮ ਲਗਾਉਂਦੇ ਆ ਕਿ ਬੇਸ਼ੱਕ ਮੈਨੂੰ ਟਿਕਟ ਦੇ ਦਿੱਤੀ ਗਈ ਸੀ, Congress ਦੇ ਕੁਝ ਆਗੂ ਸੰਗਰੂਰ ਦੇ ਮੈਨੂੰ ਹਰਾਉਣ ਦੇ ਲਈ ਪੂਰੀ ਮਿਹਨਤ ਕਰ ਰਹੇ ਸੀਗੇ।
ਜਿਹੜਾ ਬੰਦਾ ਹਾਰ ਜਾਂਦਾ ਹੁੰਦਾ ਨਾ, ਉਹ ਇਹੋ ਜਿਹੇ ਇਲਜ਼ਾਮ ਲਾਉਂਦਾ ਰਹਿੰਦਾ, ਆਪ ਆਪਦੇ ਵੱਲ ਤਾਂ ਨਜ਼ਰ ਨਹੀਂ ਮਾਰਦਾ ਮੇਰੇ 'ਚ ਕੀ ਕਮੀ ਸੀ।
ਹੂੰ ਹੂੰ
ਕਿ ਵੀ ਮੈਨੂੰ, ਮੈਂ ਤਾਂ ਸਮਝਦਾ ਕਿ ਪਾਰਟੀ ਨੇ ਉਹਨੂੰ ਬਹੁਤ ਟਿਕਟ ਦੇ ਕੇ ਬੜਾ ਵੱਡਾ ਵਿਸ਼ਵਾਸ ਪ੍ਰਗਟਾਇਆ ਸੀ, ਪਰ ਗੋਲਡੀ ਸਾਹਿਬ ਨੇ ਤਾਂ ਕੋਈ ਕੰਪੇਨ ਹੀ ਨਹੀਂ ਕੀਤੀ ਸੀ, ਕਿਸੇ ਕੋਲ ਗਏ ਹੀ ਨਹੀਂ ਵੋਟਾਂ ਮੰਗਣ ਦੇ ਲਈ, ਤਾਂ ਹੀ ਤਾਂ ਸੱਤਰ ਹਜ਼ਾਰ ਦੇ ਉੱਪਰ ਸਿਮਟ ਕੇ ਰਹਿ ਗਏ ਸੀ ਉਹ।
ਹੂੰ ਹੂੰ ਹੂੰ
ਆਪਣੀ ਜਦੋਂ ਇਹੋ ਜਿਹੀ ਸ਼ਰਮਨਾਕ ਹਾਰ ਹੋ ਗਈ ਸੀ, ਫਿਰ ਉਹਦੇ ਲਈ ਹਰ ਬੰਦਾ ਬਹਾਨੇ ਹੀ ਲੱਭਦਾ ਰਹਿੰਦਾ, ਇਹ ਹਿਊਮਨ ਫਿਤਰਤ ਹੈ।
ਹੂੰ ਉਹ ਕਹਿੰਦੇ ਨੇ ਮੈਂ ਯੂਨੀਵਰਸਿਟੀ 'ਚੋਂ ਉੱਠਿਆ ਹੋਇਆ ਨੌਜਵਾਨ ਆ, ਕਲਾਸ ਦੇ ਮਨੀਟਰ ਤੋਂ ਸਫ਼ਰ ਸ਼ੁਰੂ ਕੀਤਾ ਸੀਗਾ, ਮੈਂ ਮਿਹਨਤ ਦੇ ਨਾਲ ਟਿਕਟ ਲਈ, ਪਰ Congress ਦੇ ਮੈਨੂੰ ਮੁੱਲ ਨਹੀਂ ਪਾਇਆ, Congress ਨੇ ਮੈਨੂੰ ਪੁੱਛਿਆ ਤੱਕ ਨਹੀਂ ਹੈਗਾ। ਮੈਨੂੰ ਜਦੋਂ ਜ਼ਿਮਨੀ ਚੋਣ ਸੀਗੀ, ਜਦੋਂ ਵੱਡੇ ਲੀਡਰ ਚੋਣ ਲੜਨ ਤੋਂ ਕਿਨਾਰਾ ਕਰ ਗਏ, ਉਸ ਸਮੇਂ ਮੈਨੂੰ ਟਿਕਟ ਦਿੱਤੀ ਗਈ।
ਕੋਈ ਕਿਸੇ ਲੀਡਰ ਨੇ ਕਿਨਾਰਾ ਨਹੀਂ ਸੀ ਕੀਤਾ, ਬੜੇ ਵੀ ਉਦੋਂ ਟਿਕਟਾਂ ਮੰਗਣ ਵਾਲੇ ਸੀ। ਮੈਂ ਤਾਂ ਸਮਝਦਾ ਸੀ ਕਿ ਇਸ ਨੂੰ ਨੌਜਵਾਨ ਉਹ ਦੇਖ ਕੇ ਕਿ ਵੀ ਇਹਦਾ ਯੂਨੀਵਰਸਿਟੀ ਦੀ ਸਾਰੀ ਜਾਂ ਪਿਛਲਾ ਵਿਦਿਆਰਥੀ ਜੀਵਨ ਦਾ ਇਹਦਾ ਸੰਘਰਸ਼ ਦੇਖ ਕੇ Congress ਪਾਰਟੀ ਨੇ ਤਾਂ ਇਹ ਸੀ ਕਿ ਵੀ ਇੱਕ ਨਵੇਂ ਨੌਜਵਾਨ ਨੂੰ ਅਸੀਂ ਲੈ ਕੇ ਆਈਏ।
ਹੂੰ
ਰਾਹੁਲ ਗਾਂਧੀ ਦਾ ਸੁਪਨਾ ਕਿ ਨੌਜਵਾਨਾਂ ਨੂੰ ਅੱਗੇ ਲੈ ਕੇ ਆਏ, ਲੇਕਿਨ ਪਰੰਤੂ ਉਹ ਆਪਣਾ ਕੰਪੇਨ ਵੀ ਕਿਸੇ ਢੰਗ ਦੇ ਨਾਲ ਚਲਾ ਨਹੀਂ ਸਕੇ।
ਹੂੰ
ਮੈਂ ਬਹੁਤ ਉਦਾਹਰਨਾਂ ਦੱਸ ਸਕਦਾ ਕਿ ਵੀ ਮੈਂ ਮੇਰੇ ਕੋਲ ਇੱਕ ਵਾਰ ਗੋਲਡੀ ਸਾਹਿਬ ਕਦੇ ਨਹੀਂ ਆਏ ਮਿਲਣ, ਇਹ ਕਹਿਣ ਕਿ ਵੀ ਮੈਨੂੰ ਮੇਰੀ ਮਦਦ ਕਰੋ।
ਹੂੰ ਹੂੰ
ਅਸੀਂ ਤਾਂ ਜੋ ਬਗੈਰ ਕਹੇ ਵੀ ਕਰਨੀ ਸੀ, ਪਰ ਮੈਂ ਹੈਰਾਨ ਸੀ ਕਿ ਵੀ ਜੇ ਮੇਰੇ ਕੋਲ ਗੋਲਡੀ ਸਾਹਿਬ ਇੱਕ ਵਾਰ ਵੀ ਨਹੀਂ ਆਏ ਮਦਦ ਲੈਣ ਦੇ ਲਈ, ਫਿਰ ਆਮ ਸਧਾਰਨ ਲੋਕਾਂ ਤੋਂ ਤਾਂ ਇਹਨਾਂ ਨੇ ਕੀ ਵੋਟਾਂ ਮੰਗਣੀਆਂ ਹੋਣੀਆਂ।
ਹੂੰ
ਇਹ ਤਾਂ ਇਹਨਾਂ ਦਾ ਇਲੈਕਸ਼ਨ ਲੜਨ ਦੀ ਇਸ ਗੱਲ ਤੋਂ ਤਾਂ ਪਤਾ ਲੱਗ ਜਾਂਦਾ ਕਿੰਨੀ ਗੰਭੀਰਤਾ ਦੇ ਨਾਲ ਇਲੈਕਸ਼ਨ ਲੜਨੀ। ਹੁਣ ਆਪਣੀ ਸ਼ਰਮਨਾਕ ਹਾਰ ਨੂੰ ਦੂਸਰਿਆਂ ਦੇ ਮੋਢਿਆਂ ਦੇ ਉੱਪਰ ਸਿੱਟਣਾ ਹਰ ਹਾਰੇ ਹੋਏ ਬੰਦੇ ਦਾ ਹੀ ਸੁਭਾਅ ਹੁੰਦਾ।
ਹੂੰ ਤੁਸੀਂ ਕਾਰਨ ਕੀ ਮੰਨਦੇ ਹੋ ਦਲਵੀਰ ਸਿੰਘ ਗੋਲਡੀ ਨੂੰ ਟਿਕਟ ਕਿਉਂ ਨਹੀਂ ਮਿਲੀ? ਤੁਸੀਂ ਕਾਰਨ ਕੀ ਮੰਨਦੇ ਹੋ ਇਸ ਪਿੱਛੇ?
ਨਹੀਂ, ਕਾਰਨ ਕਾਰਨ ਕੋਈ ਉਹਦੀ ਪਿਛਲੀ ਪਰਫਾਰਮੈਂਸ ਵੀ ਹੋ ਸਕਦੀ ਹੈ, ਤੇ ਬਾਕੀ ਭਗਵੰਤ ਸਿੰਘ ਮਾਨ ਜਿਹੜਾ ਕਹਿੰਦਾ ਸੀਗਾ ਕਿ ਵੀ ਮੇਰਾ ਇਹ ਗੜ੍ਹ ਹੈ, ਜਿਸ ਨੇ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਐਡੀ ਵੱਡੀ ਜ਼ਿਆਦਤੀ ਕੀਤੀ, ਧੱਕਾ ਕੀਤਾ, ਉਹ N D P C S N D P S ਦਾ ਜਿਹੜਾ ਕੇਸ ਸੀ, ਜਿਹੜਾ ਅਕਾਲੀ ਦਲ ਸਰਕਾਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਪਾਇਆ ਗਿਆ ਸੀ, ਉਦੋਂ ਭਗਵੰਤ ਸਿੰਘ ਮਾਨ ਬਤੌਰ ਪਾਰਲੀਮੈਂਟ ਹਿੱਕ ਥਾਪੜ ਕੇ ਕਹਿੰਦਾ ਸੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਹੈ।
ਹੂੰ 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 ਹੂੰ
ਮੈਂ ਸੁਖਪਾਲ ਸਿੰਘ ਖਹਿਰਾ ਦੀ ਲੜਾਈ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਲੜੂੰਗਾ, ਦੱਸੂਗਾ ਕਿ ਕਿਵੇਂ ਸੱਚ ਬੋਲਣ ਵਾਲੇ ਸੱਚੇ ਇੱਕ ਬੰਦੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਗਲਤ ਕੇਸ ਬਣਾ ਕੇ ਅਕਾਲੀ ਦਲ ਦੀ ਇੱਕ ਸਰਕਾਰ ਨੇ ਧੱਕਾ ਕੀਤਾ।
ਹੂੰ
ਦੇਖੋ, ਇਦੋਂ ਵੱਡੀ ਮੈਂ ਤਾਂ ਸਮਝਦਾ ਬੜੀ ਸ਼ਰਮਨਾਕ ਗੱਲ ਹੈ ਜੀ, ਜਾਂ ਇਹਨਾਂ ਦੀ ਬੇਸ਼ਰਮੀ ਕਹਿ ਲਓ। ਉਸੇ ਕੇਸ ਦੇ ਉੱਪਰ ਭਗਵੰਤ ਸਿੰਘ ਮਾਨ ਨੇ ਆਪਣੀ ਪਰਸਨਲ, ਕਿਉਂਕਿ ਸੁਖਪਾਲ ਸਿੰਘ ਖਹਿਰਾ ਜਦੋਂ ਸਵਾਲ ਜਵਾਬ ਕਰਦੇ ਸੀ ਤਾਂ ਅਸੈਂਬਲੀ ਦੇ ਵਿੱਚ ਭਗਵੰਤ ਸਿੰਘ ਮਾਨ ਦੇ ਕੋਲ ਕੋਈ ਜਵਾਬ ਨਹੀਂ ਸੀ ਹੁੰਦੇ, ਸਿਰਫ ਇਹਨਾਂ ਦੀ ਆਵਾਜ਼ ਬੰਦ ਕਰਨ ਦੇ ਖਾਤਰ ਉਹ ਕੇਸ ਬਣਾ ਕੇ ਚਾਰ ਮਹੀਨੇ ਜੇਲ੍ਹ 'ਚ ਸੱਟਿਆ। ਤੇ ਪਰ ਇਹਨੂੰ ਇਹ ਸੀ ਕਿ ਪਤਾ ਨਹੀਂ ਸੁਖਪਾਲ ਸਿੰਘ ਖਹਿਰਾ ਚਾਰ ਮਹੀਨਿਆਂ ਦੇ ਬਾਅਦ ਆ ਕੇ ਮੇਰੇ ਗੋਡੀ ਹੱਥ ਲਾ ਕੇ ਕਹੂਗਾ ਕਿ ਮਾਨ ਸਾਹਿਬ ਮੈਨੂੰ ਭੁੱਲ ਬਖਸ਼ਾ ਦਿਓ, ਪਰੰਤੂ ਸੁਖਪਾਲ ਸਿੰਘ ਖਹਿਰਾ ਤਾਂ ਹੋਰ ਵੀ ਜ਼ਿਆਦਾ ਤਾਕਤਵਰ ਹੋ ਕੇ ਨਿਕਲਿਆ, ਹੋਰ ਵੀ ਉਹਦੀ ਆਵਾਜ਼ ਜਿਹੜੀ ਸੀ ਸੱਚ ਦੇ ਲਈ ਹੋਰ ਮਜ਼ਬੂਤੀ ਦੇ ਨਾਲ ਉਹਨੇ ਸੱਚ ਦੇ ਉੱਪਰ ਪਹਿਰਾ ਦੇਣ ਦਾ ਆਪਣਾ ਸੰਕਲਪ ਪੂਰਾ ਕੀਤਾ।
ਬਤੌਰ ਤੁਸੀਂ ਜ਼ਿਲ੍ਹਾ ਪ੍ਰਧਾਨ ਹੁੰਦੇ ਹੋਏ ਸੰਗਰੂਰ ਦੇ ਵਿੱਚ Congress ਨੂੰ ਮਜ਼ਬੂਤ ਕਿਵੇਂ ਕਰੋਗੇ? ਜੋ ਧੜੇਬੰਦੀ ਬਣੀ ਹੋਈ ਹੈ ਉਸ ਨੂੰ ਖਤਮ ਕਿਵੇਂ ਕਰੋਗੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਦੋਂ ਮੈਂ ਪਹਿਲਾਂ ਪ੍ਰਧਾਨ ਹੁੰਦਾ ਸੀ ਉਦੋਂ ਸੱਤ ਸੀਟਾਂ ਸੀ ਜਿੱਤੀਆਂ ਸੀ। ਮੇਰਾ ਬੜਾ ਸਾਰੇ ਦੇ ਸਾਰੇ ਜ਼ਿਲ੍ਹੇ, ਸਿਰਫ ਇਹ ਨਹੀਂ ਸੰਗਰੂਰ, ਉਦੋਂ ਤਾਂ ਸਾਰਾ ਬਰਨਾਲਾ, ਮਲੇਰਕੋਟਲਾ, ਸਾਰੇ ਦਾ ਸਾਰਾ ਜ਼ਿਲ੍ਹਾ ਸੰਗਰੂਰ ਇੱਕ ਸੀ ਜਦੋਂ ਮੈਂ ਪ੍ਰਧਾਨ ਹੁੰਦਾ ਸੀਗਾ। ਨਹੀਂ, ਸਾਰੇ ਦੇ ਸਾਰੇ Congress ਦੇ ਵਰਕਰਾਂ ਨੂੰ ਪਰੋ ਕੇ ਰੱਖਿਆ ਸੀ। ਮਹਿਲ ਕਲਾਂ, ਭਦੌੜ ਬਾਰੇ ਅੱਗੇ ਹਲਕੇ ਜਿੱਥੇ Congress ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਕਿਉਂਕਿ ਮੈਂ ਉਦੋਂ ਬਰਨਾਲੇ ਦੇ ਵਿੱਚ ਮੈਨੂੰ ਟਿਕਟ ਉਰੋਂ ਕੱਟ ਕੇ ਮੇਰਾ ਬਰਨਾਲੇ ਭੇਜਤਾ ਸੀ, ਉਹ ਵੀ ਬਹੁਤ ਵੱਡਾ ਧੱਕਾ ਸੀ। ਜਦੋਂ ਮੇਰਾ ਐਨ ਜਿੱਤਣ ਦਾ ਟਾਈਮ ਸੀ ਉਦੋਂ ਮੇਰਾ ਟਿਕਟ ਕੱਟ ਦਿੱਤਾ ਗਿਆ, ਪਰੰਤੂ ਮੈਂ ਇਸ ਗੱਲ ਦੇ ਵਿੱਚ ਪਰੰਤੂ ਕਿੰਤੂ ਨਹੀਂ ਕੀਤਾ। ਹਾਈ ਕਮਾਂਡ ਨੇ ਕਿਹਾ ਕਿ ਬਰਨਾਲੇ ਤੋਂ ਜਾ ਕੇ ਲੜੋ। ਬਰਨਾਲਾ ਤਾਂ ਬੜੀ Congress ਦੀ ਮਾੜੀ ਸੀਟ ਸੀ, ਉਦੋਂ ਪਹਿਲਾਂ ਜਿਹੜੇ Congress ਦੇ ਉਮੀਦਵਾਰ ਸੀ ਉਹ ਦਸ ਹਜ਼ਾਰ ਵੋਟਾਂ ਉਹਨਾਂ ਨੂੰ ਬੜੀਆਂ ਮੁਸ਼ਕਲ ਨਾਲ ਪੈਂਦੀਆਂ ਸੀ। ਮੈਨੂੰ ਸਿਰਫ ਗਿਆਰਾਂ ਦਿਨ ਮਿਲੇ ਸੀ, ਗਿਆਰਾਂ ਦਿਨਾਂ ਦੇ ਵਿੱਚ ਵੀ ਉਨੱਤੀ ਹਜ਼ਾਰ ਵੋਟ ਮੈਨੂੰ ਉਦੋਂ ਮਿਲੀ। ਪਰੰਤੂ ਮੈਂ ਆਪਣੇ ਵਚਨ ਦੇ ਮੁਤਾਬਕ ਪੰਜ ਸਾਲ ਉੱਥੇ ਬੈਠਿਆ ਬਰਨਾਲੇ 'ਚ। ਉਦੋਂ ਸਬ ਡਿਵੀਜ਼ਨ ਸੀ ਬਰਨਾਲਾ, ਮਹਿਲ ਕਲਾਂ, ਭਦੌੜ, ਤਿੰਨੇ ਹਲਕਿਆਂ ਦੀ ਵਰਕਰਾਂ ਦੀਆਂ ਬਾਂਹ ਫੜੀਆਂ ਤੇ ਵਰਕਰ ਇਹ ਕਹਿੰਦੇ ਸੀ ਕਿ ਜੀ ਸਾਨੂੰ ਤਾਂ ਪਹਿਲੀ ਵਾਰ ਪਤਾ ਲੱਗਿਆ ਕਿ ਕੋਈ ਲੀਡਰ ਐਂ ਵੀ ਵਰਕਰਾਂ ਦੇ ਕੰਮ ਕਰਵਾ ਸਕਦਾ, ਵਰਕਰਾਂ ਨਾਲ ਮੋਢਾ ਲਾ ਨਾਲ ਮੋਢਾ ਲਾ ਕੇ ਕੱਢ ਸਕਦਾ। ਬਹੁਤ ਜਿਹੜੇ ਵਰਕਰ ਸੀ, ਬਾਅਦ ਦੇ ਵਿੱਚ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ, ਜਦੋਂ ਮੈਨੂੰ ਕਹਿੰਦੇ ਹੁੰਦੇ ਸੀ ਕਿ ਸਿਵੀਆ ਸਾਹਿਬ ਤੁਸੀਂ ਸਾਡਾ ਕੰਮ ਕੀਤਾ ਸੀ ਟੈਲੀਫੋਨ ਦੇ ਉੱਪਰ, ਨਾ ਉਹ ਮੈਨੂੰ ਕਦੇ ਮਿਲੇ ਸੀ, ਸਿਰਫ ਇਹੀ ਕਹਿੰਦੇ ਸੀ ਕਿ ਅਸੀਂ Congress ਦੇ ਵਰਕਰ ਹਾਂ ਤੇ ਉਹਨਾਂ ਦੇ ਕੰਮ।
ਹੂੰ ਹੂੰ
ਇਸ ਲਈ ਵਰਕਰਾਂ ਤੋਂ ਫਿਰ ਵਿਸ਼ਵਾਸ ਹੁੰਦਾ, ਉਹ ਵਿਸ਼ਵਾਸ ਮੈਂ ਮੁੜ ਕੇ ਫੇਰ ਦੁਬਾਰਾ ਪੈਦਾ ਕਰੂੰਗਾ ਤੇ Congress ਨੂੰ ਫੇਰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ।
ਹੂੰ ਆਖਰੀ ਆਖਰੀ ਸਵਾਲ ਸੀਵੀਆ ਸਾਹਿਬ, ਜਦੋਂ ਕੈਪਟਨ ਵਰਸਜ ਬੀਬੀ ਭੱਠਲ ਹੁੰਦੇ ਆ ਤਾਂ ਤੁਸੀਂ ਬੀਬੀ ਭੱਠਲ ਦਾ ਸਾਥ ਦਿੰਦੇ ਹੋ, ਤਾਂ ਉਸ ਉਸ ਪਿੱਛੇ ਕੀ ਕਹਾਣੀ ਸੀ, ਕੀ ਰੌਲਾ ਪੈਂਦਾ, ਤੁਸੀਂ ਕਿਉਂ ਬੀਬੀ ਭੱਠਲ ਦਾ ਸਾਥ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਕੈਪਟਨ ਸਾਹਿਬ ਨੇ ਵੀ ਮੈਨੂੰ ਜਦੋਂ ਟਿਕਟ ਦਿੱਤੀ ਦੋ ਹਜ਼ਾਰ ਸੱਤ ਦੇ ਵਿੱਚ, ਉਦੋਂ ਅਰਵਿੰਦ ਖੰਨਾ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ, ਜਿਹੜਾ ਬੜਾ ਕਰੀਬੀ ਕਹਾਉਂਦਾ ਸੀ, ਉਹਦਾ ਐਮ ਐਲ ਏ ਦਾ ਟਿਕਟ ਕੱਟ ਕੇ ਮੈਨੂੰ ਦਿੱਤਾ ਗਿਆ ਸੀ।
ਹੂੰ ਹੂੰ ਹੂੰ
ਉਦੋਂ ਬੜੀ ਕੋਸ਼ਿਸ਼ ਕੀਤੀ ਅਰਵਿੰਦ ਖੰਨਾ ਨੇ ਮੈਨੂੰ ਹਰਾਉਣ ਦੀ, ਪਰੰਤੂ ਫਿਰ ਵੀ ਬਾਰਾਂ ਹਜ਼ਾਰ ਵੋਟਾਂ ਦੇ ਨਾਲ ਜਿੱਤ ਕੇ ਅਸੀਂ ਜਿੱਤ ਪ੍ਰਾਪਤ ਕੀਤੀ ਸੀ ਸੰਗਰੂਰ ਦੇ ਵਿੱਚੋਂ। ਅਮਰਿੰਦਰ ਸਿੰਘ ਹੋਰਾਂ ਨੂੰ ਦੇ ਨੂੰ ਵੀ ਮੇਰੇ ਉੱਪਰ ਵਿਸ਼ਵਾਸ ਸੀ, ਮੇਰੇ ਕੰਮ ਦੇ ਉੱਪਰ ਵਿਸ਼ਵਾਸ ਸੀ। ਕਿਸੇ ਵਕਤ ਤਾਂ ਆਪਣੀਆਂ ਆਪਣੀਆਂ ਨਿੱਜੀ ਪ੍ਰੈਫਰੈਂਸਸ ਹੋ ਜਾਂਦੀਆਂ। ਮਿਸਟਰ ਭੱਠਲ ਸਾਡੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ ਤੇ ਸਾਡੇ ਸਾਡੇ ਲੀਡਰ ਬਹੁਤ ਸੀ, ਤੇ ਉਸ ਕਰਕੇ
ਚੰਗੇ ਸੰਬੰਧ ਅੱਜ ਵੀ ਉਹਨਾਂ ਨਾਲ?
ਮੇਰਾ ਸਤਿਕਾਰ ਅਮਰਿੰਦਰ ਸਿੰਘ ਹੋਰਾਂ ਦੇ ਨਾਲ, ਅਮਰਿੰਦਰ ਸਿੰਘ ਦਾ ਪਿਆਰ ਮੇਰੇ ਨਾਲ ਵੀ ਰਿਹਾ, ਤੇ ਜੋ ਮੈਂ ਮਿਸਟਰ ਭੱਠਲ ਦੇ ਨਾਲ ਸੀ, ਕਦੇ ਉਹਨਾਂ ਨੂੰ ਇਸ ਗੱਲ ਦਾ ਇਤਰਾਜ਼ ਨਹੀਂ ਸੀ।
ਤੁਹਾਡੀ ਰੈਲੀ ਵੀ ਨਹੀਂ ਕਰਨ ਆਏ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼ਾਇਦ?
ਨਹੀਂ, ਇਹ ਕੋਈ ਨਹੀਂ ਸੀ ਕਿ ਵੀ ਮੇਰੀ ਰੈਲੀ ਨਹੀਂ ਸੀ ਕਰਨ ਆਏ, ਤੇ ਮੈਨੂੰ ਮੈਂ ਰੈਲੀ ਕਰਨ ਦੇ ਲਈ ਸ਼ਾਇਦ ਉਦੋਂ ਬਹੁਤਾ ਜ਼ੋਰ ਵੀ ਨਹੀਂ ਸੀ ਪਾ ਸਕਿਆ।
ਹੂੰ
ਤੇ ਉਦੋਂ ਅਰਵਿੰਦ ਖੰਨਾ ਜੋ ਨਾਲ ਦੇ ਮੇਰੇ ਹਲਕੇ ਦੇ ਉੱਪਰੋਂ ਲੜ ਰਹੇ ਸੀਗੇ, ਉਹ ਉਹਨਾਂ ਦਾ ਦਿਲ ਬੜਾ ਛੋਟਾ ਸੀ।
ਹੂੰ
ਉਹ ਸਾਡੇ Congress ਦੇ ਵਰਕਰਾਂ ਨੂੰ ਪੁੱਟ ਕੇ ਉੱਤੇ ਧੂਰੀ ਲੈ ਗਏ ਸੀ, ਜਿਸ ਦੇ ਖਾਤਰ ਬੜੀਆਂ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਪ੍ਰਾਪਤ ਹੋਈ ਸੀ। ਪਰੰਤੂ ਮੈਨੂੰ ਨਾ ਗਿਲਾ ਸ਼ਿਕਵਾ ਕਦੇ ਕਿਸੇ ਨਾਲ ਰਿਹਾ। ਮੈਨੂੰ ਸਦਾ ਇਹ ਲੱਗਦਾ ਜੇ ਮੈਂ ਹਾਰਿਆ ਤਾਂ ਉੱਤੇ ਮੇਰੀ ਕਿਤੇ ਕਮਜ਼ੋਰੀ ਰਹੀ ਹੋਊਗੀ, ਇਹ ਨਹੀਂ ਕਿ ਮੇਰੇ ਵਿਰੋਧੀ ਨੇ ਮੈਨੂੰ ਹਰਾਤਾ। ਜੇ ਮੈਂ ਕਹਾਂ ਕਿ ਮੇਰੇ ਵਿਰੋਧੀ ਨੇ ਮੈਨੂੰ ਹਰਾਤਾ, ਫਿਰ ਤਾਂ ਉਹ ਤਾਕਤਵਰ ਹੈ, ਫਿਰ ਤਾਂ ਉਹ ਵੱਡਾ ਹੈ, ਮੈਂ ਤਾਂ ਛੋਟਾ। ਮੈਂ ਕਹਿੰਦਾ ਉਹਨਾਂ ਮੇਰੇ ਦੇ ਵਿੱਚ ਹੀ ਕਦੇ ਕੋਈ ਕਮੀ ਰਹਿ ਗਈ ਹੋਣੀ ਹੈ ਤੇ ਜਿਸ ਦੇ ਕਰਕੇ ਕੋਈ ਥੋੜ੍ਹੀ ਜਿਹੀ ਵੋਟਾਂ ਦਾ ਫਰਕ ਪੈ ਗਿਆ ਹੋਵੇ। ਜੋ ਤੁਸੀਂ ਆਪਣੇ ਦਿਲੋਂ ਪ੍ਰਵਾਨ ਕਰ ਲਓ ਕਿ ਵੀ ਤੁਹਾਡੇ ਆਪਣੀ ਕਮੀ ਨੂੰ, ਫਿਰ ਤੁਸੀਂ ਉਹਨੂੰ ਦੂਰ ਵੀ ਕਰ ਸਕਦੇ ਹੋ। ਜੇ ਤੁਸੀਂ ਦੂਸਰਿਆਂ ਦੇ ਉੱਪਰ ਹੀ ਆਪਣੇ ਇਲਜ਼ਾਮ ਲਗਾਉਣ ਲੱਗ ਜਾਓ, ਫਿਰ ਤਾਂ ਤੁਸੀਂ ਆਪਣੀ ਕਮਜ਼ੋਰੀ ਵੀ ਨਹੀਂ ਦੂਰ ਕਰ ਸਕਦੇ। ਤੁਹਾਨੂੰ ਤਾਂ ਇਹੀ ਲੱਗਦਾ ਰਹਿੰਦਾ ਹੋਊਗਾ ਕਿ ਮੈਨੂੰ ਤਾਂ ਦੂਸਰਿਆਂ ਕਰਕੇ ਹਾਰ ਗਿਆ, ਮੇਰੇ ਤੇ ਤਾਂ ਬੜੇ ਗੁਣ ਸੀ, ਮੈਂ ਤਾਂ ਬੜਾ ਕਾਬਲ ਸੀ।
ਹੂੰ thank you sir. ਤਾਂ ਇਹ ਸਨ ਸੰਗਰੂਰ ਤੋਂ ਜ਼ਿਲ੍ਹਾ ਪ੍ਰਧਾਨ ਸੁਰਿੰਦਰਪਾਲ ਸਿੰਘ ਸਿਵੀਆ, ਜਿਨ੍ਹਾਂ ਨੇ ਵੱਡਾ ਦਾਅਵਾ ਕਰ ਦਿੱਤਾ ਹੈ ਕਿ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੱਡੀ ਜਿੱਤ ਪ੍ਰਾਪਤ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਸੰਗਰੂਰ ਦੇ ਵਿੱਚ ਕੌਣ ਜਿੱਤਦਾ ਹੈ ਤੇ ਕੌਣ ਹਾਰਦਾ ਹੈ। ਤੁਸੀਂ ਜੁੜੇ ਰਹੋ Lok Point News ਦੇ ਨਾਲ।